ਉਸਦੇ ਵੱਲੋਂ ਕੱਲੋ ਇੱਕ ਨਵੀਂ ਕੱਲ ਬੀਤੀ ਕੱਲ ਇੱਕ ਨਵੀਂ ਡਰਾਫਟ ਐਗਜ਼ਾਮੀਨੇਸ਼ਨ ਪਾਲਿਸੀ ਆਪਣੀ ਵੈਬਸਾਈਟ ਤੇ ਪਾਈ ਗਈ ਜਿਸ ਦੇ ਵਿੱਚ ਉਹਨੇ 9 ਤਰੀਕ ਤੱਕ ਸਟੇਕ ਹোলਡਰਸ ਤੋਂ رائے ਮੰਗੀ ਹੈ ਪਰ ਜਿਹੜਾ ਡਰਾਫਟ ਹੈ ਉਹ ਬਹੁਤ ਹੀ ਸੀਰੀਅਸ ਹੈ ਅਤੇ ਇੱਕ ਸੋਚੀ ਸਮਝੀ ਵੈਲ ਪਲਾਨਡ ਕਾਂਸਪੀਰੇਸੀ ਅਗੇਂਸਟ ਪੰਜਾਬ ਪੰਜਾਬੀ ਤੇ ਪੰਜਾਬੀਅਤ ਇਹ ਗੱਲ ਮੈਂ ਬੜੇ ਤੱਥਾਂ ਦੇ ਨਾਲ ਕਹਿ ਰਿਹਾ ਆ ਮੇਰੇ ਹੱਥ ਦੇ ਵਿੱਚ ਉਹ ਪੂਰਾ ਡਰਾਫਟ ਹੈ 11 ਪੰਨਿਆਂ ਦਾ ਡਰਾਫਟ ਹੈ CBSE ਦੀ ਵੈਬਸਾਈਟ ਦੇ ਉੱਤੇ ਇਹ ਅਵੇਲੇਬਲ ਹੈ ਇਸ ਦੇ ਵਿੱਚ ਕੀ ਕਰਨ ਜਾ ਰਹੀ ਹੈ CBSE CBSE ਇਹ ਕਹਿੰਦੀ ਹੈ ਕਿ ਅਸੀਂ ਹੁਣ 10ਵੀਂ ਕਲਾਸ ਦੇ ਇਗਜ਼ਾਮ ਸਾਲ 'ਚ ਦੋ ਵਾਰੀ ਲਿਆ ਕਰਾਂਗੇ ਇੱਕ ਇਗਜ਼ਾਮ 15 ਫਰਵਰੀ ਤੋਂ ਬਾਅਦ ਸ਼ੁਰੂ ਹੋ ਜਾਣਗੇ ਤੇ ਇੱਕ ਅਸੀਂ ਮਈ ਜੂਨ ਚ ਲਿਆ ਕਰਾਂਗੇ ਬੱਚੇ ਦੀ ਇੱਛਾ ਹੈ ਬੱਚਾ ਪਹਿਲੇ ਇਗਜ਼ਾਮ ਚ ਪਾਸ ਹੋ ਜਾਂਦਾ ਤਾਂ ਦੂਜਾ ਨਾ ਦੇ ਪਰ ਦੋਨਾਂ ਦੇ ਵਿੱਚੋਂ ਜਿਹਦੇ ਚ ਬੈਸਟ ਰਿਜ਼ਲਟ ਹੋਊਗਾ ਉਸ ਨੂੰ ਰੱਖ ਸਕਦਾ ਤੇ ਅਗਰ ਬੱਚਾ ਦੋਨਾਂ ਚ ਫੇਲ ਹੁੰਦਾ ਤਾਂ ਉਹਨੂੰ ਦੁਬਾਰਾ ਕਲਾਸ ਉਹ ਕਰਨੀ ਪਊਗੀ ਪਰ ਇਸ ਦੇ ਵਿੱਚ ਇੱਕ ਬੜੀ ਜ਼ਰੂਰਤ ਉਸ ਨੂੰ ਮੈਂ ਕਿਉਂਕਿ ਵਕੀਲ ਵੀ ਹਾਂ ਤੇ ਜਦੋਂ ਇਸ ਨੂੰ ਮੈਂ ਡਿਟੇਲ ਚ ਪੜਿਆ ਤਾਂ ਇੱਕ ਬੜਾ ਹੀ ਸ਼ੌਕਿੰਗ ਤੱਥ ਹੈ ਜਿਹੜਾ ਉਹ ਸਾਹਮਣੇ ਆਇਆ میں ایگزٹ جیج تھری آ جائیے ہائی لائٹ آف دا پرپوز سکیم کلاس ٹین اینڈ کلاس ٹویلو ایگزامینےشن ول بگین آن دا فرسٹ ٹوز ڈے آفٹر فیفٹینتھ فیبرری اٹ از ایكسپٹیڈ ڈیٹ این كلاس ٹین این ٹوینٹی ٹوینٹی سكس اباؤٹ ٹوینٹی سكس پوائنٹ سكسٹی ليكس ساڈے چھبی لكھ بچے اینڈ ان كلاس ٹویلتھ About B lakh, 20 lakh students will appear in the examination. Both the examinations will be conducted on the full current syllabus and the textbooks. Number four, AI A. Gambhir, except science, maths, social science, Hindi, English, Aata hoge main subjects. Main repeat kar Except science, maths, social science, Hindi. english main subjects rest of the subjects are grouped in the following manner okay manner a our regional and a foreign language in one group and second rest of the subjects ik jeda regional language hai te ik foreign language oh ik group ho gaya te baki sare alag group hun jede baki sare hai oh mostly vocational hai banking and accountancy health wellness beauty wellness oh sare jede hai ਉਵੋਕੇਸ਼ਨਲ ਨੇ ਭਾਵੇਂ ਹੈ ਕਿ ਹੁਣ ਪੰਜਾਬੀ 메ਨ ਸਬਜੈਕਟ ਹੀ ਨਹੀਂ ਹੈ 메ਨ ਸਬਜੈਕਟ ਕਿਹੜੇ ਹੈ ਸਾਇੰਸ ਮੈਥ ਸੋਸ਼ਲ ਸਾਇੰਸ ਇੰਗਲਿਸ਼ ਤੇ ਹਿੰਦੀ ਹੁਣ ਇਹਨਾਂ ਦਾ ਕੀ ਹੋਊਗਾ ਇਹਨਾਂ ਦਾ ਐਗਜ਼ਾਮ ਪ੍ਰੋਪਰ ਹੋਇਆ ਕਰੂਗਾ ਜਿਵੇਂ ਹੁੰਦਾ ਡੇਟ ਸ਼ੀਟ ਆਊਗੀ ਕਿ 18 ਫਰਵਰੀ ਨੂੰ ਮੈਥ ਦਾ ਇਮਤਿਹਾਨ ਹੈ 21 ਫਰਵਰੀ ਨੂੰ ਇੰਗਲਿਸ਼ ਦਾ ਫੋਰ ਐਗਜ਼ਾਮਪਲ ਐਦਾਂ ਪੂਰਾ ਦਿਨ ਹੋਊਗਾ ਦੋ ਛੁੱਟੀਆਂ ਮਿਲਣਗੀਆਂ ਪਰ ਜਿਹੜਾ ਗਰੁੱਪ ਬਣਾ ਦਿੱਤਾ ਰੀਜਨਲ ਤੇ ਫੋਰਨ ਲੈਂਗੁਏਜ ਦਾ ਉਦਾਹਰਨ ਐਗਜ਼ਾਮ ਇੱਕੋ ਦਿਨ ਚ ਹੋ ਜਾ ਕਰੂਗਾ ਭਾਵੇਂ ਪੰਜਾਬੀ ਦੇ ਨਾਲ ਤੁਸੀਂ ਜੇ ਚਾਈਨੀਜ਼ ਪੜ੍ਹਨੀ ਹੈ ਤਾਂ ਇੱਕੋ ਦਿਨ ਦੇ ਵਿੱਚ ਚਾਈਨੀਜ਼ ਦਾ ਵੀ ਪੇਪਰ ਦੇ ਦੋ ਤੇ ਪੰਜਾਬੀ ਦਾ ਵੀ ਦੇ ਦੋ ਮਤਲਬ ਤੁਸੀਂ ਜਿਹੜੀ ਤੁਹਾਡੀ ਮੇਨ ਰੀਜਨਲ ਲੈਂਗੁਏਜ ਹੈ ਉਸ ਨੂੰ ਖਤਮ ਕਰ ਦਿੱਤਾ ਫੋਰਨ ਲੈਂਗੁਏਜ ਤਾਂ ਸਮਝ ਆਂਦਾ ਹੈ ਕਿਉਂਕਿ ਜਦੋਂ ਆਪਾਂ ਗੱਲ ਕਰਦੇ ਦਸਵੀਂ ਦੇ ਇਮਤਿਹਾਨ ਦੀ ਗੱਲ ਹੈ ਇੱਥੇ ਲੈਂਗੁਏਜ ਤੇ ਫਲੈਂਗੁਏਜ ਨਹੀਂ ਰਹਿੰਦੀ ਇਸ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਸੱਭਿਆਚਾਰ ਤੁਹਾਡੀ ਹਿਸਟਰੀ ਤੁਹਾਡਾ ਕਲਚਰ ਤੁਹਾਡਾ ਕਾਵ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਤੁਹਾਡਾ ਗੁਰਮੁਖ ਇਤਿਹਾਸ ਤੁਹਾਡਾ ਸੱਭਿਆਚਾਰ ਉਹ ਸਭ ਕੁਝ ਕਿੱਥੇ ਗਿਆ ਇਹ ਤੇ ਇਸ ਨੂੰ ਉਹ ਕਰਤਾ ਉਸ ਤੋਂ ਬਾਅਦ ਇਹ ਤਾਂ ਪਹਿਲੀ ਗਲਤੀ ਹੈ ਜਿਹੜੀ ਇਸ ਦੇ ਵਿੱਚ ਸਾਫ਼ ਦੱਸ ਦੇ ਕਿਵੇਂ ਪੰਜਾਬੀ ਦਾ ਤੇ ਕਿਵੇਂ ਜਿਹੜੀਆਂ ਸਾਡੀਆਂ ਲੈਂਗੁਏਜਸ ਨੇ ਉਸ ਦਾ ਗਲਾ ਘੁੱਟਣ ਦੀ ਕੋਸ਼ਿਸ਼ ਹੈ ਉਸ ਨੂੰ ਮੇਨ ਸਬਜੈਕਟ ਚੋਂ ਖਤਮ ਕਰ ਦਿੱਤਾ ਇਹ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿਉਣਾ ਤੁਸੀਂ ਕਹੋਗੇ ਸ਼ਾਇਦ ਆਪਣੇ ਵੱਲੋਂ ਪੰਜਵਾਂ ਪੁਆਇੰਟ 2 ਦਾ ਕਹਿੰਦਾ ਐਗਜ਼ਾਮੀਨੇਸ਼ਨ ਆਫ ਸਾਇੰਸ ਮੈਥਸ ਸੋਸ਼ਲ ਸਾਇੰਸ ਹਿੰਦੀ ਐਂਡ ਇੰਗਲਿਸ਼ ਵਿਲ ਬੀ ਕੰਡਕਟਿਡ ਔਨ ਅ ਫਿਕਸਡ ਡੇ ਐਜ਼ ਡਨ ਕਰੰਟਲੀ ਜਿਵੇਂ ਹੁਣ ਹੁੰਦਾ ਆਮ ਤੌਰ ਤੇ ਇਮਤਿਹਾਨ ਹੋਣਗੇ ਐਗਜ਼ਾਮੀਨੇਸ਼ਨ ਆਫ ਰੀਜਨਲ ਐਂਡ ਫੋਰਨ ਲੈਂਗੁਏਜ ਵਿਲ ਬੀ ਡਨ ਇਨ ਵਨ ਗੋ ਔਨ ਅ ਸਿੰਗਲ ਡੇ ਕੋਈ ਪ੍ਰੋਵਾਈਨ ਇੱਕੋ ਦਿਨ 'ਚ ਦੋਨੋਂ ਖਤਮ ਥਿਸ ਇਜ਼ ਇਟਸ ਵਰਡਿੰਗ ਆ ਕਰਨਾ ਚਾਹੰਦੀ ਹੈ ਸੀਬੀਐਸਸੀ ਆ ਕਰਨਾ ਚਾਹੁੰਦੀ ਹੈ ਭਾਜਪਾ ਪੰਜਾਬ ਦਾ ਪੰਜਾਬੀ ਦਾ ਸੱਭਿਆਚਾਰ ਸਾਡਾ ਕਲਚਰ ਸਾਡੀ ਹਿਸਟਰੀ ਸਾਡਾ ਇਤਿਹਾਸ ਤੇ ਦੁੱਖ ਇਸ ਗੱਲ ਦਾ ਮੈਂ ਬੜਾ ਇਹ ਇਸ ਗੱਲ ਦਾ ਦੁੱਖ ਹੈ ਕਿ ਇਹ ਉਹ ਪੰਜਾਬ ਹੈ ਜਿੰਨ ਸਾਡੇ ਇਸ ਮੁਲਕ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ ਉਸ ਤੋਂ ਬਾਅਦ ਹਰ ਰੋਜ਼ ਅਜਬੀ ਸਾਡੇ ਬਾਰਡਰਾਂ ਉੱਤੇ ਸਾਡੇ ਬੱਚੇ ਸ਼ਹੀਦ ਹੁੰਦੇ ਅਸੀਂ ਇਸ ਦੇਸ਼ ਨੂੰ ਬਹੁਤ ਕੁਝ ਦਿੱਤਾ ਤੇ ਬੀਜੇਪੀ ਇਹ ਕਰਨਾ ਚਾਹੁੰਦੀ ਹੈ ਉਸ ਤੋਂ ਬਾਅਦ ਅੱਗੇ ਸੁਣੋ ਜੀ ਨੈਕਸਟ ਆਤਾ ਕਰਤਾ ਉਸ ਤੋਂ ਬਾਅਦ ਜਦੋਂ ਤੁਸੀਂ ਅੱਗੇ ਜਾਂਦੇ ਹੋ ਫਿਰ ਇਹ ਨਹੀਂ ਰੀਜIONAL ਐਂਡ ਫੋਰਨ ਲੈਂਗੁਏਜਸ ਦੀ ਗਰੂਪਿੰਗ ਦਿੱਤੀ ਹੈ ਜਿਹੜਾ ਕੱਲ ओरिजिनल ਨੋਟੀਫਿਕੇਸ਼ਨ ਆਇਆ ਸੀ ਉਸ ਦੇ ਵਿੱਚੋਂ ਵੀ ਪੰਜਾਬੀ ਗੈਬ ਕਰਤੀ ਪਾਈਆਂ ਕਿਹੜੀਆਂ ਫੋਰਨ ਫੋਰਨ ਲੈਂਗੁਏਜਾਂ ਲਿਖਣੀਆਂ ਯਾਦ ਰਹਿ ਗਈਆਂ ਪਤਾ ਕਿਹੜੀਆਂ ਕਿਹੜੀਆਂ ਲਿਖੀਆਂ ਇਹਦੇ ਵਿੱਚ ਥਾਏ ਜਰਮਨ ਜਪਨੀਜ਼ ਫ੍ਰੈਂਚ ਪੰਜਾਬੀ ਲਿਖਣੀ ਭੁੱਲ ਗਏ ਕਹਿੰਦੇ ਸੀ ਸ਼ੇਮ ਔਨ them ਇਹ ਹੀ ਨਹੀਂ ਤੁਸੀਂ ਅੱਗੇ ਇਹ ਤਾਂ ਜਦੋਂ ਅੱਜ ਮੈਡ ਟਵੀਟ ਕੀਤਾ ਵੀਡੀਓ ਪਾਈ ਤੁਹਾਡੇ ਸਭ ਦਾ ਸਾਰੇ মিডিਆ ਨੇ ਸਾਥ ਦਿੱਤਾ ਹੋਰ ਬਹੁਤ ਸਾਰੇ ਕਨਸਰਨਡ ਸਿਟੀਜ਼ਨਸ ਕਿਉਂ ਪੰਜਾਬੀ ਉਹ ਭਾਸ਼ਾ ਹੈ ਪੰਜਾਬੀ ਪੰਜਾਬ ਤੋਂ ਬੋਲੀ ਜਾਂਦੀ ਹੈ ਪਰ ਪੂਰੇ ਦੇਸ਼ ਦੇ ਵਿੱਚ ਜੰਮੂ ਕਸ਼ਮੀਰ ਹਿਮਾਚਲ ਹਰਿਆਣਾ ਰਾਜਸਥਾਨ ਉੱਤਰ ਪ੍ਰਦੇਸ਼ ਦਿੱਲੀ ਮੁੰਬਈ ਕੋਲਕਾਤਾ ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੇ ਇਦਨੀਆਂ ਜਿਹੀ ਪੰਜਾਬੀ ਬੋਲੀ ਜਾਂਦੀ ਹੈ ਐਨੀ ਇੰਪੋਰਟੈਂਟ ਭਾਸ਼ਾ ਨੂੰ ਜਿਹਦਾ ਕਲਚਰ ਇੰਨਾ ਮਹਾਨ ਹੋਵੇ ਜਿਹਦਾ ਇਤਿਹਾਸ ਇੰਨਾ ਮਹਾਨ ਹੋਵੇ ਉਸ ਨੂੰ ਲਿਖਣਾ ਭੁੱਲ ਜਾਂਦੇ ਨੇ ਇਹ ਗੱਲ ਮੈਂ ਨਹੀਂ ਪਤਾ ਕੌਣ ਕਹਿ ਰਹੇ ਉਸ ਤੋਂ ਬਾਅਦ ਹੀ ਨਹੀਂ ਆ ਜਿਹੜਾ ਲਿਖ ਕੇ ਦੇ ਦਿੱਤਾ ਕਿ ਆ ਸਾਡੀਆਂ ਹੈ ਬਾਤ ਚ ਪਤਾ ਹਾਂ ਅਸੀਂ ਪੰਜਾਬੀ ਲਿਖਣਾ ਭੁੱਲ ਗਏ ਸੀ ਰਕਸ਼ਣ ਲਿਖਣਾ ਭੁੱਲ ਗਏ ਸੀ ਨੇਪਾਲੀ ਉਹ ਪਾ ਦਿੱਤਾ ਥੈਨ ਭਾਜਪੀ ਦੀ ਆ ਟਵੀਟ ਕੀਤਾ ਉਹਨੇ ਜੀ ਘੰਟੇ ਡੇਢ ਘੰਟੇ ਪਹਿਲਾਂ ਇਹ ਕਹਿੰਦੇ ਆ ਮੈਂ ਪੜ ਕੇ ਸੁਣਾਉਂਦਾ ਹਾਂ ਬਿਨਾਂ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੁਐਸਚਨ ਵਾਲੇ ਵਿਰੋਧੀਆਂ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ ਇੱਕ ਛੋਟੀ ਜਿਹੀ ਕਲੈਰੀਕਲ ਮਿਸਟੇਕ ਸ਼ੇਮ ਔਨ them ਬੀਜੇਪੀ ਪੰਜਾਬ ਆਪਣੇ ਆਫੀਸ਼ੀਅਲ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਕਰਦੀ ਹੈ ਕੇ ਪੰਜਾਬੀ ਅਰਕੀ ਬਾਸ਼ਾ ਜੇ ਉਹ ਪੰਜਾਬ ਜਿਸ ਦੇਸ਼ ਦੇ ਲਈ ਇੰਨਾ ਕੁਛ ਕੀਤਾ ਉਸ ਨੂੰ ਅਸੀਂ ਪਹਿਲੀ ਗੱਲ ਤਾਂ ਮੇਨ ਸਬਜੈਕਟ ਉਡਾ ਦਿੱਤਾ ਤੇ ਜਦੋਂ ਅਸੀਂ ਅਫੀਸ਼ੀਅਲ ਜਿਹੜੇ ਅਸੀਂ ਰੀਜਨਲ ਲੈਂਗੁਏਜ ਲਿਖ ਰਿਹਾ ਜਿੱਥੇ ਸਾਡੇ ਕੋਲ ਤੁਹਾਡੇ ਕਲੈਰੀਕਲ ਸਾਡੇ ਕਲਰਕਾਂ ਦੇ ਕੋਲ ਥਾਈ ਜਰਮਨ ਰਸ਼ੀਅਨ ਇਹ ਸਾਰੀ ਭਾਸ਼ਾਵਾਂ ਵਿੱਚ ਲਿਖਣ ਦਾ ਫੁਰਸਤ ਸੀ ਉੱਥੇ ਉਹ ਕਹਿੰਦੇ ਪੰਜਾਬੀ ਲਿਖਣਾ ਭੁੱਲ ਗਏ ਇਟਸ ਅ ਕਲੈਰੀਕਲ ਮਿਸਟੇਕ ਇਹ ਪੰਜਾਬ ਪੰਜਾਬੀ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਤੇ ਉਸ ਤੋਂ ਬਾਅਦ ਇਹ ਹੋਰ ਜਿਹਨੂੰ ਕਹਿੰਦੇ ਨਾ ਜ਼ਖਮ ਕਰਕੇ ਚੀਰੇ ਲਾ ਕੇ ਲੂਨ ਛਿੜਕਦੇ ਨੇ ਇਦਾਂ ਦੇ ਟਵੀਟ ਕਰਕੇ ਮੈਨਰੇ ਤੇ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ ਇਟਸ ਕਲੈਰੀਕਲ ਮਿਸਟੇਕ ਕਦੀ ਤੁਸੀਂ ਕਿਸਾਨਾਂ ਦੇ ਪ੍ਰਤੀ ਕਦੀ ਸਾਡੇ ਆੜਤੀਆਂ ਪ੍ਰਤੀ ਹਰ ਪੱਖੋਂ ਪੰਜਾਬ ਦਾ ਗੱਲ ਹ ਤੇ ਹੁਣ ਹੁਣ ਸਿੱਧੀ ਕਹਿੰਦੇ ਕਿ ਜੜਾਂ ਚ ਹੀ ਤਜਾਬ ਪਾ ਦਿਓ ਲੈ ਖਤਮ ਕਰੀਏ ਗੱਲ ਕਦੀ ਅਸੀਂ ਅਸੀਂ ਕਿਸਾਨਾਂ ਨਾਲ ਪੰਗੇ ਲੈਂਦੇ ਕਦੀ ਆਰਤੀਆਂ ਨਾਲ ਲੈਂਦੇ ਕਦੀ ਅਸੀਂ ਫਸਲਾਂ ਚ ਮੰਡੀ ਮੰਡੀਆਂ ਚ ਫਸਲ ਨਹੀਂ ਚੱਕਦੇ ਕਦੀ ਆਰਡੀਐਸ ਰੋਕ ਦਿੰਦੇ ਆ ਕਦੀ ਸਕੂਲਾਂ ਦਾ ਪੈਸਾ ਰੋਕ ਦਿੰਦੇ ਆ ਕਦੀ ਡਿਸਪੈਂਸਰੀਆਂ ਦਾ ਪੈਸਾ ਹੁਣ ਕਹਿੰਦੇ ਖਤਮ ਕਰਦੇ ਆ ਕੰਮ ਕਰਦੇ ਆ ਪੰਜਾਬ ਦੀ ਜੜਾਂ 'ਚ ਹੀ ਤਜਾਬ ਪਾ ਦਿੰਦੇ ਆ ਪੰਜਾਬੀ ਨੂੰ ਖਤਮ ਕਰ ਦੋ ਇਹ ਹੈ ਇਹ ਸਾਜ਼ਿਸ਼ ਹੈ ਬੀਜੇਪੀ ਦੀ ਫਰੇ ਸਰਦਾਰ ਭਗਵੰਤ ਮਾਨ ਦੀ ਸਰਕਾਰ ਹੈ ਅਸੀਂ ਇਸ ਦੇ ਉੱਤੇ ਬਹੁਤ ਸਟ੍ਰਿਕਟ ਸਟੈਂਡ ਲਿਆ ਜਿੱਥੇ ਮੇਰੇ ਵੱਲੋਂ ਇੱਕ ਖੱਤ ਯੂਨੀਅਨ ਮਿਨਿਸਟਰ ਧਰਮਿੰਦਰ ਪ੍ਰਧਾਨ ਜੀ ਨੂੰ ਲਿਖਿਆ ਗਿਆ ਤੇ ਉਹਦੇ ਵਿੱਚ ਅਸੀਂ ਹੁਣ ਇਹ ਕਿਹਾ ਸਾਨੂੰ ਇੱਕ ਕਲੈਰੀਕਲ ਸਾਨੂੰ ਪਤਾ ਚਰਨਾ ਜਿਹੜਾ ਕਿ ਤੁਸੀਂ ਕੀ ਐਕਸ਼ਨ ਲੈਂਦੇ ਇਟਸ ਨਾਟ ਅ ਕਲੈਰੀਕਲ ਮਿਸਟੇਕ ਇਹ ਪੰਜਾਬ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ ਹਰ ਪੰਜਾਬੀ ਦਾ ਅੱਜ ਉਹ ਪੰਜਾਬੀ ਚਾਹੇ ਉਹ ਅਮਰੀਕਾ ਬੈਠਾ ਚਾਹੇ ਕੈਨੇਡਾ ਬੈਠਾ ਚਾਹੇ ਆਸਟ੍ਰੇਲੀਆ ਬੈਠਾ ਪੰਜਾਬੀ ਪੂਰੇ ਦੁਨੀਆ ਦੇ ਵਿੱਚ ਅੱਜ ਹਰ ਪੰਜਾਬੀ ਦਾ ਦਿਲ ਦੁਖਿਆ ਇਕੱਲੇ ਪੰਜਾਬ 'ਚ ਨਹੀਂ ਤੇ ਸਾਨੂੰ ਇੱਥੇ ਐਕਸ਼ਨ ਚਾਹੀਦਾ ਕਿ ਕੌਣ ਇਹਦੇ ਬਾਰੇ ਰਿਸਪੋਨਸੀਬਲ ਹੈ ਤੇ ਦੂਜੀ ਗੱਲ ਪੰਜਾਬ ਸਰਕਾਰ ਵਿਦ ਇਮੀਡੀਏਟ ਇਫੈਕਟ ਇੱਕ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਬੋਰਡ ਕੋਈ ਵੀ ਐਦਾਂ ਦਾ ਸਕੂਲ ਸਾਡਾ ਜਿਹੜਾ ਐਕਟ ਹੈ ਉਸ ਤੋਂ ਵਿੱਚ ਐਮਪਾਵਰਮੈਂਟ ਲੈ ਕੇ ਕਿ ਪੰਜਾਬੀ 메ਨ ਸਬਜੈਕਟ ਹੋਊਗਾ ਤੇ ਅਗਰ ਕੋਈ ਵੀ 10ਵੀਂ ਜਮਾਤ ਦੇ ਵਿੱਚ ਬਿਨਾ ਪੰਜਾਬੀ 메ਨ ਸਬਜੈਕਟ ਤੋਂ ਪੰਜਾਬੀ ਪੜ੍ਹਾਈ ਜਾਂਦੀ ਹੈ ਉਹ ਡਿਗਰੀ ਜਿਹੜੀ ਹੈ ਉਹ ਜਿਹੜਾ ਸਰਟੀਫਿਕੇਟ ਉਹ ਨਲ ਐਂਡ ਵਾਈਡ ਮੰਨਿਆ ਜਾਊਗਾ ਇਹ ਸਾਰੇ ਬੋਰਡਸ ਦੇ ਉੱਤੇ ਇਮੀਡੀਏਟਲੀ ਲਾਗੂ ਹੁੰਦਾ ਹੈ ਇਹ ਨੋਟੀਫਿਕੇਸ਼ਨ ਅਸੀਂ ਆਪ ਜੀ ਨੂੰ ਦੇ ਰਹੇ ਹਾਂ ਇਹ ਅਫੀਸ਼ੀਅਲ ਨੋਟੀਫਿਕੇਸ਼ਨ ਹੈ ਮੈਂ ਆਪਣੇ ਐਜੂਕੇਸ਼ਨ ਸੈਕਟਰੀ ਨੂੰ ਖਤ ਲਿਖਿਆ ਤੇ ਇਸ ਦਿਖਰਾਹੀਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿਹੜਾ ਪੰਜਾਬ ਸਰਕਾਰੇ ਨੋਟੀਫਿਕੇਸ਼ਨ ਕਰ ਰਹੀ ਹੈ ਪੰਜਾਬ ਅਤੇ ਹੋਰ ਪਛਾਵਾਂ ਨੂੰ ਸਿੱਖਿਆ ਦੇ ਪੰਜਾਬ ਐਕਟ 28 ਦੇ ਸੈਕਸ਼ਨ 3 ਸਮੇਤ ਸਾਰੇ ਉਪਬੰਧਾਂ ਉੱਤੇ ਇਸ ਸਮੇਂ-ਸਮੇਂ ਤੇ ਕੀਤੀਆਂ ਸੋਧਾਂ ਨੂੰ ਰੋਸ਼ਨੀ ਵਿੱਚ ਸਿੱਖਿਆ ਵਿਭਾਗ ਦੇ ਸਮੂਹ ਅਧਿਕਾਰੀਆਂ ਨੂੰ ਹੇਠ ਅਨੁਸਾਰ ਹਦਾਇਤ ਕੀਤੀ ਜਾਂਦੀ ਹੈ ਕਿਸੇ ਵੀ ਵਿਦਿਆਰਥੀ ਨੂੰ 10ਵੀਂ ਕਲਾਸ ਵਿੱਚ ਪੰਜਾਬੀ ਪੜ੍ਹੇ ਬਿਨਾ ਪਾਸ ਪਾਸ ਕੋਸ਼ਿਤ ਨਾ ਕੀਤਾ ਜਾਵੇ ਨੰਬਰ 2 ਪੰਜਾਬ ਰਾਜ ਵਿੱਚ ਕਿ ਸੇਵੀ ਬੋਰਡ ਨਾਲ ਸੰਬੰਧਿਤ ਸਕੂਲ ਵਿੱਚ ਪੰਜਾਬੀ ਨੂੰ ਮੁੱਖ ਭਾਸ਼ਾ ਵਜੋਂ ਪੜਾਇਆ ਜਾਵੇ ਜਿਹੜਾ CBSE ਆਪਣਾ ਡਰਾਫਟ ਲੈ ਕੇ ਆਈ ਹੈ ਜਿਹੜੇ ਕਹਿੰਦੇ ਪੰਜ ਪੇਪਰਾਂ ਦੇ ਤਾਂ ਸਿਰ ਪੂਰੇ ਪੇਪਰ ਹੋਣ ਗਿਆ ਇਹਨਾਂ ਆਮ ਮੰਗ ਹੁੰਦੇ ਪਰ ਇੱਕ ਫੋਰਨ ਲੈਂਗੁਏਜ ਨਾਲ ਕੋਈ ਰੀਜਨਲ ਲੈਂਗੁਏਜ ਵੱਡੀ ਇੱਛਾ ਹੈ ਉਹ ਪੜ ਲਿਆ ਕਰੋ ਤੁਸੀਂ ਉਹਦਾ ਤੁਸੀਂ ਉਹ ਬਿਲਕੁਲ ਵੀ ਆਰ ਨਲਿੰਗ ਵੀ ਆਰ ਨਲਨ ਫਾਈਡ ਹੁੰਦਾ ਇਸ ਨੋਟੀਫਿਕੇਸ਼ਨ ਦੇ ਨਾਲ ਪੰਜਾਬੀ ਹੈਜ਼ ਟੂ ਬੀ ਦਾ ਮੇਨ ਸਬਜੈਕਟ ਉਸ ਤੋਂ ਬਾਅਦ ਅੱਗੇ ਲਿਖਿਆ ਜਾਂਦਾ ਇਨ੍ਹਾਂ ਡਾਇਟਾਂ ਨੂੰ ਉਲੰਘਣਾ ਕਰਨ ਵਾਲੇ ਸਕੂਲਾਂ ਵਿਰੁੱਧ ਪੰਜਾਬੀ ਅਤੇ ਹੋਰ ਪਛਾਵਾਂ ਸਿੱਖਿਆ ਦੇ ਪੰਜਾਬ ਐਕਟ 2008 ਵਿੱਚ ਇਸ ਸਮੇਂ ਤੋਂ ਕੀਤੀਆਂ ਗਈਆਂ ਸੋਧਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਇਹ ਐਕਟ 2008 ਬਣਿਆ ਸੀ ਜਿਹਦੇ ਵਿੱਚ ਕੋਈ ਅਗਰ ਪੰਜਾਬੀ ਨਹੀਂ ਪੜ੍ਹਾਉਂਦਾ ਕੋਈ ਸਕੂਲ ਤਾਂ 25000 ਰੁਪਏ ਜੁਰਮਾਨੇ ਦੀ ਪ੍ਰੋਵੀਜ਼ਨ ਸੀਗਾ 2021 ਦੇ ਵਿੱਚ ਇਸ ਨੂੰ ਐਮੈਂਡ ਕਰਕੇ 50000 ਕਰ ਦਿੱਤਾ ਗਿਆ ਸੀ ਪਰ ਕਦੀ ਕਿਸੇ ਸਕੂਲ ਤੇ ਜੁਰਮਾਨਾ ਨਹੀਂ ਹੋਇਆ ਸੀ ਇਹ ਆਮ ਆਦੀ ਪਾਰਟੀ ਦੀ ਸਰਕਾਰ ਦੇ ਟੈਨਿਓਰ ਦੇ ਵਿੱਚ ਤੇ ਜਦੋਂ-ਜਦੋਂ ਵੀ ਅੱਜ ਵੀ ਮੈਂ ਆਪ ਜੀ ਦੇ ਰਹੀਂ ਕਹਿੰਨਾ ਮੇਰੇ ਕਦੀ ਵੀ ਜਦੋਂ ਵੀ ਧਿਆਨ ਚ ਆਇਆ ਕਿ ਪੰਜਾਬੀ ਕਿਸੇ ਸਕੂਲ ਨੇ ਪੜ੍ਹਾਉਣ ਤੋਂ ਮਨਾਂ ਕੀਤੀ ਹੋਵੇ ਤਾਂ ਉਸ ਦੇ ਉੱਤੇ ਅਸੀਂ ਸਖਤ ਕਾਰਵਾਈ ਕੀਤੀ ਹੈ ਅਮਨ ਲੈ ਕੇ ਆਇਆ 2023 ਦੇ ਵਿੱਚ ਮੋਹਾਲੀ ਦੇ ਇੱਕ ਨਾਮੀ ਸਕੂਲ ਐਮਏਟੀ ਇੰਟਰਨੈਸ਼ਨਲ ਸਕੂਲ ਮੋਹਾਲੀ ਸਾਨੂੰ ਪਤਾ ਲੱਗਿਆ ਸੀ ਕਿ ਉਹ ਪੰਜਾਬੀ ਨਹੀਂ ਪੜਾ ਰਿਆ ਅਸੀਂ ਉਸ ਨੂੰ ਨੋਟਿਸ ਕੱਢਿਆ ਜਿਸ ਨੂੰ ਜੁਰਮਾਨਾ ਲਾਇਆ ਇਸ ਸੈਕਟ 50000 ਰੁਪਿਆ ਆਓ 50000 ਰੁਪਏ ਦੀ ਰਸੀਦ ਤੇ ਵੀ ਟੂ ਐਕਸ਼ਨ ਅੱਜ ਇਸ ਸਕੂਲ ਦੇ ਵਿੱਚ ਪੰਜਾਬੀ ਪੜਾਈ ਜਾ ਰਹੀ ਹੈ ਐਦਾਂ ਹੀ ਜਲੰਧਰ ਦਾ ਇੱਕ ਨਾਮੀ ਸਕੂਲ ਉਹ ਪੰਜਾਬੀ ਨਹੀਂ ਪੜਾ ਰਿਹਾ ਸੀ ਉਸ ਦੇ ਖਿਲਾਫ ਐਕਸ਼ਨ ਲਿਆ ਗਿਆ 2024 ਚ ਤੇ ਇੱਕ ਹੋਰ ਜਲੰਧਰ ਦੇ ਵਿੱਚ ਇੱਕ ਸਕੂਲ ਸੀ ਆਰਮੀ ਪਬਲਿਕ ਸਕੂਲ ਜਿਸ ਨੂੰ ਆਰਮੀ ਰਨ ਕਰਦੀ ਹੈ ਤੇ ਆਰਮੀ ਦਾ ਲੋਜਿਕ ਸੀ ਕਿ ਸਾਡੇ ਜਿਹੜੇ ਇੱਥੇ ਬੱਚੇ ਪੜ੍ਹਦੇ ਆ ਇਹ ਉਹਨਾਂ ਦੇ ਬੱਚੇ ਪੜਦੇ ਆ ਜੋ ਵਕਫ ਵਕਫ ਸਟੇਟਸ ਤੋਂ ਟ੍ਰਾਂਸਫਰ ਹੋ ਕੇ ਆਉਂਦੇ ਆ ਇਸ ਕਰਕੇ ਸਾਨੂੰ ਪੰਜਾਬੀ ਪੜਾਣੀ ਲਾਜ਼ਮੀ ਨਹੀਂ ਕੋਈ ਸਾਊਥ ਇੰਡੀਆ ਤੋਂ ਆਇਆ ਕੋਈ ਈਸਟ ਇੰਡੀਆ ਤੋਂ ਆਇਆ ਵੀ ਅਸੀਂ ਪੰਜਾਬੀ ਅਸੀਂ ਉਹਨਾਂ ਨੂੰ ਕਿਹਾ ਠੀਕ ਹੈ ਥੋੜਾ ਕੋਈ ਅਫੀਸਰ ਹੋ ਸਕਦਾ ਉਸ ਦਾ ਬੱਚਾ ਆਵੇ 9ਵੀਂ ਜਮਾਤ ਚਾਵੇ ਫੋਰ ਏਗਜ਼ਾਮਪਲ ਵੈਸਟ ਬੰਗਾਲ ਤੋਂ ਆਇਆ ਹੋਵੇ ਅਫੀਸਰ ਉਹ ਟ੍ਰਾਂਸਫਰ ਹੋ ਗਿਆ ਆਪਣੇ ਬੱਚੇ ਪੰਜਾਬ ਪੜਾਣੇ ਆ ਤਾਂ ਉਸ ਨੂੰ 9ਵੀਂ ਦੇ ਵਿੱਚ ਨੋਵੀਂ ਦੀ ਪੰਜਾਬੀ ਦੀ ਬਜਾਏ ਅਸੀਂ ਬੇਸਿਕ ਪੰਜਾਬੀ ਪੜ੍ਹਾਵਾਂਗੇ ਪਰ ਬਿਨਾ ਪੰਜਾਬੀ ਪੜ੍ਹਾਏ ਪੰਜਾਬ ਦੇ ਵਿੱਚ ਕੋਈ ਵੀ ਇੱਕ ਸਕੂਲ ਨਹੀਂ ਚੱਲੂਗਾ ਆ ਜੋ ਜਿੰਨੇ ਵੀ ਆਰਮੀ ਦੇ ਸਕੂਲ ਹੈ ਉਸ ਦੇ ਵਿੱਚ ਵੀ ਜਿਹੜੀ ਪੰਜਾਬੀ ਅਸੀਂ ਲਾਜ਼ਮੀ ਕਰਾਈ ਹੈ ਆ ਵੀ ਮੈਂ ਤੁਹਾਨੂੰ ਕਿਸੇ ਨੇ ਵੀ ਚਾਹੀਦਾ ਹੋਗਾ ਇਹ ਸਾਡੇ ਕੋਲ ਤਾਂ ਇਹ ਜੋ ਕੱਲ ਤੋਂ ਵਾਪਰਿਆ ਤੇ ਮੈਂ ਮੀਡੀਆ ਦਾ ਵੀ ਸਭ ਸਭ ਦਾ ਧੰਨਵਾਦ ਕਰਦਾ ਕਿਉਂਕਿ ਇਹ ਗੱਲ ਇਹ ਆਪਣੇ ਵੀ ਹੋਂਦ ਦੀ ਗੱਲ ਹੈ ਇਹ ਪੰਜਾਬੀ ਦੀ ਹੋਂਦ ਦੀ ਗੱਲ ਹੈ ਤੁਸੀਂ ਸਭ ਨੇ ਵੀ ਆਵਾਜ਼ ਚੱਕੀ ਹੈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਜਿਹੜਾ ਬੜਾ ਦਿਲ ਦੁਖਦਾ ਹੈ ਬੜੀ ਇਸ ਗੱਲ ਤੋਂ ਜਦੋਂ ਉਹ ਇਹਨਾਂ ਨੂੰ ਜਿਹੜਾ ਬੀਜੇਪੀ ਦੀ ਭਾਸ਼ਾ ਹੈ ਕਲੈਰੀਕਲ ਮਿਸਟੇਕ ਤੇ ਮੈਂ ਚਾਹੂੰਗਾ ਇਸ ਦੇ ਉੱਤੇ ਬੀਜੇਪੀ ਦੀ ਲੀਡਰਸ਼ਿਪ ਦੱਸੇ ਕਿ ਕੀ ਉਹ ਪੰਜਾਬ ਦੇ ਵਿੱਚ ਪੰਜਾਬੀ ਨੂੰ ਮੇਨ ਸਬਜੈਕਟ ਖਤਮ ਕਰਨਾ ਚਾਹੁੰਦੀ ਹੈ ਤੇ ਕੀ ਉਹਨਾਂ ਨੂੰ ਲੱਗਦਾ ਹੈ ਕਿ ਹਾਂ ਪੰਜਾਬੀ ਉਹਨਾਂ ਲਈ ਇੰਨੀ ਅਹਿਮੀਅਤ ਵੀ ਨਹੀਂ ਰੱਖਦੀ ਕਿ ਜਰਮਨ ਫ੍ਰੈਂਚ ਚਾਈਨੀਜ਼ ਜਪਾਨੀ ਥਾਈ ਉਤਪਾਸ਼ਾਵਾ ਮੈਂਸ਼ਨ ਹੋ ਜਾਣ ਤੇ ਪੰਜਾਬੀ ਮੈਂਸ਼ਨ ਹੋਵੇ ਰੀਜਨ ਦੇ ਵਿੱਚ ਇਹੀ ਅੱਜ ਦਾ ਵਿਸ਼ਾ ਸੀ ਜੀ ਅਸੀਂ ਇਸ ਨੋਟੀਫਿਕੇਸ਼ਨ ਨੂੰ ਬੜੀ ਸਖਤੀ ਨਾਲ ਲਾਗੂ ਕਰਾਂਗੇ ਸੀਬੀਐਸਸੀ ਵਿਲ ਨਾਟ ਬੀ ਅਲਾਉਡ ਸੀਬੀਐਸਸੀ ਨੂੰ ਅਲਾਉ ਨਹੀਂ ਕੀਤਾ ਜਾਊਗਾ ਆਪਣਾ ਇਸ ਡਰਾਫਟ ਨੂੰ ਜਦੋਂ ਤੱਕ ਪੰਜਾਬੀ ਨੂੰ ਮੇਨ ਭਾਸ਼ਾ ਜਾਨੀ ਇਟ ਹੈਸ ਟੂ ਬੀ ਹਾਂ ਹੋਰ ਕੋਈ ਬੱਚਾ ਫੋਰਨ ਲੈਂਗੁਏਜ ਸਿੱਖੇ ਜੀ ਸੱਜ ਕੇ ਸਿੱਖੇ ਬਹੁਤ ਖੁਸ਼ੀ ਦੀ ਗੱਲ ਹੈ ਪਰ ਜਿਹੜੇ ਉਹ ਜਿੱਥੇ ਪੰਜ ਸਬਜੈਕਟ ਕਹਿੰਦੇ ਨੇ ਨਹੀਂ ਉੱਥੇ ਪੰਜਾਬੀ ਹੈਸ ਟੂ ਬੀ ਦਾ ਮੇਨ ਸਬਜੈਕਟ ਪੰਜਾਬੀ ਦਾ ਪੇਪਰ ਜਿਵੇਂ ਹੁਣ ਹੋ ਰਿਹਾ ਉਵੇਂ ਹੀ ਹੋਊਗਾ ਏ ਅਸੀਂ ਲਾਜ਼ਮੀ ਕਰਾਂਗੇ ਭਰਨਾ ਜਿਹੜਾ ਹੈ CBSE has to face section ਤੇ ਉਹ ਜਿਹੜੇ ਬੱਚਿਆਂ ਦਾ ਸਰਟੀਫਿਕੇਟ ਹੈ ਉਹ ਨਲ ਐਂਡ ਵਾਇਡ ਮਲਿਆ ਜਾਊਗਾ ਇਹ ਪਾਵਰ बिकॉज ਇਟਸ ਅ ਸਟੇਟ ਸਬਜੈਕਟ ਦੀ ਪਾਵਰ ਸਾਡੇ ਕੋਲ ਹੈ ਧੰਵਾਦ ਜੀ ਸਰ ਜਿੱਥੇ ਇੱਕ ਪਾਸੇ ਪੰਜਾਬੀ ਦੀ ਗੱਲ ਕੀਤੀ ਜਾਂਦੀ ਹੈ ਉੱਥੇ ਸਾਰੀ ਰੀਜਨ ਲੈਂਗੁਏਜਸ ਦਾ ਪੀਪਲ ਜਿਹੜਾ ਇੱਕੋ ਦਿਨ ਤੇ ਗੱਲ ਹੋਈਗੀ ਕੀ ਲੱਗਦਾ ਜੀ ਇਸ ਦੇ ਉੱਤੇ ਹੋਰ ਵੀ ਸਟੇਟਸ ਨਾਲ ਗੱਲ ਕਰਕੇ ਤੁਸੀਂ ਐਕਸ਼ਨ ਜਿਹੜਾ ਓਬਵੀਅਸਲੀ ਓਬਵੀਅਸਲੀ ਅਸੀਂ ਉਹ ਵੀ ਕਰਾਂਗੇ ਪਰ ਅੱਜ ਮੈਨੂੰ ਇਸ ਕੱਲ ਦੀ ਖੁਸ਼ੀ ਹੈ ਕਿ ਕਿਤੇ ਉੜੀਆ ਦੇ ਨਾਲ ਹੋਰ ਵੀ ਬਹੁਤ ਸਾਰੇ ਸਟੇਟਸ ਦੇ ਨਾਲ ਪਰ ਪੰਜਾਬ ਟੁੱਕਰ ਲੀਡ ਪੰਜਾਬ ਨਾਲ ਜਿਹੜੀ ਜਿਹੜੀ ਲੀਡ ਲਈ ਹੈ ਤੇ ਤੁਸੀਂ ਅੱਜ ਦੇਖੋ ਕਿ ਉਹਨਾਂ ਨੂੰ 2-4 ਘੰਟਿਆਂ ਚ ਇੰਨੀ ਤਾਂ ਕਿ ਇੱਕਦਮ ਲੈ ਕੇ ਆਣਾ ਪਰ ਮੁੱਦਾ ਮੈਂ ਫਿਰ ਤੁਹਾਨੂੰ ਕਹਿ ਰਿਹਾ ਇਹ ਸਮਝਣ ਦੀ ਲੋੜ ਹੈ ਇਟ ਇਜ਼ ਨਾਟ ਅਬਾਊਟ ਕਿ ਰੀਜਨਲ ਲੈਂਗੁਏਜ ਪੰਜਾਬ ਪੰਜਾਬੀ ਲਿਖਣਾ ਭੁੱਲ ਗਏ ਉਹਨਾਂ ਦੀ ਮੇਨ ਸਬਜੈਕਟ ਚ ਜਿਹੜੇ ਤੁਹਾਡੇ ਭਾਸ਼ਾ ਮੇਨ ਭਾਸ਼ਾਵੋ ਗੈਪ ਕਰਤੀਆਂ ਉਹਨਾਂ ਕਹਿੰਦਾ ਕਿ ਠੀਕ ਹੈ ਇੱਕੋ ਦਿਨ ਚ ਦੋ ਪੇਪਰ ਦੇ ਦੇਆ ਕਰੋ ਕੋਈ ਗੱਲ ਨਹੀਂ ਜਿਵੇਂ ਮੈਂ ਤੁਹਾਨੂੰ ਉਦਾਹਰਣ ਨਾਲ ਆਪ ਪੜ੍ਹ ਕੇ ਸੁਣਾਇਆ ਤੇ ਸਾਰਾ ਕੁਝ ਸੀਬੀਐਸਸੀ ਦੀ ਵੈਬਸਾਈਟ ਤੇ ਹੈ ਪਰ ਤੇ ਜਿਹੜਾ ਲਾਜ਼ਮੀ ਪਹੁੰਚਦੀ ਹੈ ਜੀ ਤੁਸੀਂ ਗੱਲ ਕਰਦੇ ਹੋਣੀ ਚਾਹੀਦੀ ਹੈ ਜੀ ਉਹਦੇ ਲਈ ਅਗਲਾ ਕੀ ਪ੍ਰੋਗਰਾਮ ਹੈ ਹੋ ਗਿਆ ਕਿ ਦਬਾਅ ਮੈਂ ਤੁਹਾਨੂੰ ਜੀ ਇਹ ਚਿੱਠੀਆਂ ਦੇ ਦਿੰਦੇ ਜੀ ਓਬਵੀਅਸਲੀ ਹੋਏ ਕਿ ਅਸੀਂ ਸਮੇਂ-ਸਮੇਂ ਦੇ ਉੱਤੇ ਚੈੱਕ ਵੀ ਕਰਾਂਦੇ ਮੈਂ ਤੁਹਾਨੂੰ ਆਪ ਕਿਹਾ ਅਗਰ ਤੁਹਾਡੇ ਧਿਆਨ ਵਿੱਚ ਕੋਈ ਵੀ ਇਦਾਂ ਦਾ ਸਕੂਲ ਹੈ ਇਵਨ ਐਜ਼ ਆਫ ਨਾਊ ਤੁਸੀਂ ਮੈਂ ਤੁਹਾਨੂੰ ਇਹ ਡਾਕੂਮੈਂਟਸ ਵੀ ਸਾਂਝੇ ਕਰ ਦੂੰਗਾ ਸਾਰੇ মিডিਆ ਦੇ ਨਾਲ ਸਭ ਦੇ ਨਾਲ ਆ ਜਿਹੜੇ ਤਿੰਨ ਚਾਰ ਸਕੂਲਾਂ ਦੇ ਉੱਤੇ ਇਹਦੇ ਵਿੱਚ ਲਿਖਿਆ ਹੋਇਆ ਸਮੇਂ-ਸਮੇਂ ਦੇ ਉੱਤੇ ਅਸੀਂ ਚੈਕਿੰਗਸ ਕਰਾਂਦੇ ਹਾਂ ਬਹੁਤ ਸਾਰੇ ਇੱਕ ਸੰਗ ਉਸ ਦਿਨ ਜਿਹੜੇ ਲੱਖਾਂ ਸਟੂਡੈਂਟਸ ਆ ਉਹਨਾਂ ਉਹ ਤਾਂ ਨੰਬਰ ਪੁੱッセ ਚ ਆਗੇ ਨਾ ਕਾਦੇ ਪੰਬਲ ਪੁੱッセ ਚ ਆਗੇ ਜੀ ਨਹੀਂ CBSE ਹੈਸ ਟੂ ਕਮ ਬਾਈ ਆਰ ਵੇ CBSE ਨੂੰ ਸਾਡੇ ਉਹਦੇ ਤੇ ਆਣਾ ਪਊਗਾ ਜੀ ਆਹ ਜਿਹੜਾ ਵੈਸੇ ਵੀ ਪਹਿਲੀ ਗੱਲ ਇਟਸ ਅ ਡਰਾਫਟ ਸੈਕਿੰਡ ਇਟਸ ਅ ਸਟੇਟ ਸਬਜੈਕਟ ਉਨੀ ਤਾਈਂ ਤਾਂ ਸਟੇਕ ਹোলਡਰਸ ਤੋਂ ਮੰਗਿਆ ਪੰਜਾਬੀ ਉਹਨਾਂ ਨੂੰ ਪੜਾਣੀ ਹੀ ਪੈਣੀ ਹੈ ਤੁਸੀਂ ਕੀ ਲੱਗਦਾ ਬੀਜੇਪੀ ਆਪਣੀ ਇਸ ਕੋਸ਼ਿਸ਼ ਕਾਮਯਾਬ ਹੋ ਜੂਗੀ ਤੁਹਾਨੂੰ ਕੀ ਲੱਗਦਾ CBSE ਤੋਂ ਸਰਟੀਫਿਕੇਟਸ ਜਿਹੜੇ ਆ ਦੁਆਰੇ ਪੰਜਾਬੀ ਦੇ ਨਾਮਾਂ ਉਹ ਉਸ ਲਈ ਕੀ ਇਸ ਕਰ ਟਕੇਗੀ ਨੋਟੀਫਿਕੇਸ਼ਨ ਆ ਗਿਆ ਜੀ ਦੇ ਹੈਵ ਟੂ ਕਮ ਬਾਈ ਦਿਸ ਵੇ ਨਹੀਂ ਆਪਣੀ ਪਾਲਿਸੀ ਚੇਂਜ ਕਰੇ ਸੀਬੀਐਸਸੀ ਪੂਰਾ ਦਬਾਉ ਪਵੇ ਕਿ ਉਹੀ ਕਹੇਗੇ ਕਿ ਲਾਜ਼ਮੀ ਪੰਜਾਬੀ ਹੋਣੀ ਚਾਹੀਦੀ ਆ ਉਹਦੇ ਲਈ ਕੀ ਕਰੇਗੀ ਪੰਜਾਬ ਸਕੂਲ ਉਹਦੇ ਲਈ ਅਸੀਂ ਨੋਟੀਫਿਕੇਸ਼ਨ ਕਰਤਾ ਉਹਦੇ ਲਈ ਸੀਬੀਐਸਸੀ ਕਰੇ ਨਹੀਂ ਨਹੀਂ ਇਸ ਕੱਲਾ ਸੀਬੀਐਸਸੀ ਨਹੀਂ ਕੋਈ ਵੀ ਬੋਰਡ ਤਾਂ ਸੀਬੀਐਸਸੀ ਤੇ ਵੀ ਆਪਣੇ ਵਾਲਾ ਚਾਈਕਸ ਇੰਟਰਨੈਸ਼ਨਲ ਬੋਰਡ ਸਾਇਸੀਐਸਸੀ ਬੋਰਡ ਆ ਕਰ ਲੋ ਕੋਈ ਨਵਾਂ ਬੋਰਡ ਬਣਾ ਕੇ ਆ ਜਾਂਦਾ ਅਜਕਲ ਬਹੁਤ ਰਿਵਾਜ ਚੱਲੇ ਹੋਏ देयर इज ਆਈਬੀ ਆ ਗਿਆ ਹੋਰ ਕੱਲ ਨੂੰ ਕੋਈ ਨਵਾਂ ਬੋਰਡ ਕੋਈ ਵੀ ਬੋਰਡ ਕੋਈ ਵੀ ਸਕੂਲ ਚਾਹੇ ਬਿਨਾਂ ਕੋਈ ਕਹਿੰਦਾ ਜੀ ਮੈਂ ਸਕੂਲ ਖੋਲਤਾ ਬਿਨਾਂ ਬੋਰਡ ਤੋਂ ਪੰਜਾਬੀ ਪੜਾਹਾਂਗੀ ਪਊਗੀ ਪੰਜਾਬੀ ਮੇਨ ਸਬਜੈਕਟ ਹੋਊਗੀ ਪੰਜਾਬੀ ਨੂੰ ਲੈ ਕੇ ਇੱਕ ਬੜਾ ਐਸੀ ਉਹਦੇ ਵਿੱਚ ਬਹੁਤ ਸਾਰਾ ਜਿਹਦਾ ਹੈਗਾ ਕੰਮ ਨਹੀਂ ਹੋਇਆ ਹੁਣ ਕਾਫੀ ਦੇਰ ਤੋਂ ਪੰਜਾਬ ਨੋ ਮੌਕਾ ਚਾਰ ਜੀ ਸਰਕਾਰ ਨੇ ਜਿਵੇਂ ਹੁਣ ਅਦਾਕਾਂ ਦਾ ਵੀ ਕੰਮ ਧੂਰਾ ਪਿਆ ਅਦਾਕਾਂ ਦੇ ਵਿੱਚ ਪੰਜਾਬੀ ਦਾ ਉਹਦੇ ਬਾਰੇ ਕੀ ਹੋ ਰਹੀ ਹੈ ਬੇਸਿਕਲੀ ਜੀ ਲੈਂਗੁਏਜ ਡਿਪਾਰਟਮੈਂਟ ਵੀ ਮੇਰੇ ਕੋਲ ਹੈ ਤੁਸੀਂ ਇਹ ਕਹੋਗੇ ਕੰਮ ਨਹੀਂ ਹੋਇਆ ਗਲਤ ਗੱਲ ਬਹੁਤ ਸਾਰੀ ਚੀਜ਼ਾਂ ਹੋ ਸਕਦਾ ਹਤੇ ਕੋ ਆਪ ਤੱਕ ਨਹੀਂ ਪਹੁੰਚੀਆਂ ਹੋਣ ਮੈਂ ਤੁਹਾਨੂੰ ਅੱਜ ਆਹ ਜਿਆਦਾ ਦਿਖਾ ਦੂੰਗਾ ਕਿ ਕਿਸ ਤਰੀਕੇ ਨਾਲ ਤੇ ਇਦਾਂ ਦਾ ਤੁਹਾਨੂੰ ਕੋਈ ਵੀ ਇਨਸਟੈਂਸ ਪਹਿਲਾਂ ਨਹੀਂ ਮਿਲੂਗਾ ਇਦਾਂ ਦਾ ਕੋਈ ਵੀ ਉਦਾਹਰਨ ਪਹਿਲਾਂ ਨਹੀਂ ਮਿਲੂਗਾ ਇਹ ਸਾਡੀ ਸਰਕਾਰ ਚ ਹੀ ਹੋਏ ਕਿ ਵੱਡੇ ਵੱਡੇ ਬ੍ਰਾਂਡਸ ਅੱਜ ਤੁਸੀਂ ਕਿਸੇ ਵੀ ਜਗ੍ਹਾ ਕਿਸੇ ਵੀ ਮਾਲ ਚ ਚਲੇ ਜਾਓ ਕੋਚਿਸਤ ਪੰਜਾਬੀ ਲਿਖੀ ਮਿਲਦੀ ਹੈ ਨਾ ਜੀ ਤੁਸੀਂ ਐਡਵੋਕੇਟ ਹੋ ਕਿੰਨੀਆਂ ਅਦਾਲਤਾਂ ਦਾ ਕੰਮ ਹੈ ਦੋ ਦੋ ਚੀਜ਼ਾਂ ਰੋਹਿਤ ਮੇਰੀ ਤੁਸੀਂ ਗੱਲ ਸਮਝੋ ਜਿਹੜਾ ਜਿੱਥੇ ਜੁਡੀਸ਼ਰੀਜ਼ ਦੇ ਉਹ ਤੁਸੀਂ ਤੁਸੀਂ ਆਪ ਹੀ ਹੈ ਨਾ ਐਡਵੋਕੇਟਾਂ ਬੇਚ ਦੇ ਬੇਸਿਕ ਟਰਮ ਚ ਹੈ ਸਰਕਾਰ ਜੁਡੀਸ਼ਰੀ ਨੂੰ ਨਹੀਂ ਕਹਿ ਸਕੀ ਸਮਝ ਰਹੇ ਹੋ ਮੇਰੀ ਗੱਲ ਹਾਂ ਉਹਦੇ ਵਿੱਚ ਉਹਦੇ ਆਬਵੀਅਸਲੀ ਮੇਰੀ ਗੱਲ ਹੈ ਬਟ ਤੁਸੀਂ ਫਿਰ ਮੈਂ ਤੁਹਾਨੂੰ ਕਹਿ ਰਿਹਾ ਉਹ ਮਾਈ ਲਾਰਡਸ ਨੇ ਜੀ ਬੋਲਟਸ ਵੀ ਰਿਪੋਰਟ ਵਿੱਚ ਪੈਂਡਿੰਗ ਹੈ ਉਹ ਸਟੇਟ ਗਵਰਨਮੈਂਟ ਦੇ ਕੰਮ ਹੀ ਹੈ ਜੀ ਉਹ ਪੈਂਡਿੰਗ ਆ ਉਹਦੇ ਬਾਰੇ ਕੀ ਕਹੋਗੇ ਠੀਕ ਹੈ ਉਹ ਪੰਜਾਬੀ ਦੇ ਜਿਹੜੇ ਟਰਾਂਸਮਿਟਰ ਸਟੈਨੋਲਰ ਸਭ ਖਰਾਬ ਸੜਪੋ ਮੈਂ ਕੁੱਝ ਵੀ ਕਿਹਾ ਹੋਇਆ ਇਸ ਸਰਕਾਰ ਭਰਤੀ ਕਰੇਗੀ ਕਰਾਂਗੇ ਜੀ ਭਰਤੀ 55 ਹਜ਼ਾਰ ਬੰਦੇ ਭਰਤੀ ਕੀਤੇ 8-10 ਹਜ਼ਾਰ ਟੀਚਰ ਹੋਰ ਆ ਰਹੇ ਉਹ ਵੀ ਕਰਾਂਗੇ ਅੱਛਾ ਮੰਤਰੀ ਸਾਹਿਬ ਇੱਕ ਮੈਂ ਹੋਰ ਜੀ ਕਿਉਂਕਿ ਲਈ ਤੁਸੀਂ ਇਸ ਵਿਸ਼ੇ ਦੇ ਉੱਤੇ ਤੇ ਪਿਛਲੇ ਦਿਨੀ ਵਿਧਾਨ ਸਭਾ ਚ ਵੀ ਇਹ ਵਿਸ਼ਾ ਉਠਿਆ ਸੀ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਪੰਜਾਬ ਨੇ ਬੜੀ ਕਲੀਅਰਲੀ ਤਰੀਕੇ ਨਾਲ ਇਹ ਕਹਿ ਦਿੱਤਾ ਹੈ ਕਿ ਪੰਜਾਬ ਇੱਕ ਆਪਣੀ এডੂਕੇਸ਼ਨ ਪਾਲਿਸੀ ਲੈ ਕੇ ਆਊਗਾ ਇਸ ਦੇ ਵਾਸਤੇ ਪੰਜਾਬ ਇੱਕ ਮਾਹਿਰਾਂ ਦੀ ਟੀਮ ਜਿਹੜੀ ਹੈ ਕਿਉਂਕਿ ਸਟੇਟ এডੂਕੇਸ਼ਨ ਪਾਲਿਸੀ ਬਣਾਣਾ এডੂਕੇਸ਼ਨ ਪਾਲਿਸੀ ਬਣਾਣਾ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਉਸਨੇ ਤੁਹਾਡੀ ਆਨ ਵਾਲੀ ਨਸਲਾਂ ਆਨ ਵਾਲੇ ਭਵਿੱਖ ਨੂੰ ਤੈਅ ਕਰਨਾ ਹੁੰਦਾ ਹੈ ਤਾਂ ਅਸੀਂ ਉਸ ਐਕਸਪਰਟਸ ਦੀ ਕਮੇਟੀ ਜਿਹੜੀ ਹੈ ਉਹ ਮਾਨਯੋਗ ਸੀਐਮ ਸਾਹਿਬ ਦੀ ਰਹਿਨਮਾਈ ਦੇ ਹੇਠ ਜਿਹੜਾ ਹੈ ਉਹ ਗਠਨ ਕਰਨ ਜਾ ਰਹੇ ਹਾਂ ਉਹ ਆਲਰੇਡੀ ਇਨ ਪ੍ਰੋਸੈਸ ਦੇ ਵਿੱਚ ਹੈ ਤੇ ਪੰਜਾਬ اپنی سٹیٹ এডুকেشن پالیسی لے کے ਆ ہوا وی ار فーム ਵਿਦ ਇਟ ਤੇ ਹੋਰ ਵੀ ਕਿਸੇ ਵੀ अटेम्प्ट ਦੇ ਰਹੇ ਨੈਸ਼ਨਲ এডুকেشن ਪਾਲਿਸੀ ਦੇ ਰਹੇ ਜਾਂ ਹੋਰ ਕਿਸੇ ਤਰੀਕੇ ਦੇ ਨਾ ਰਹੇ ਅਗਰ ਕੇਂਦਰ ਮੈਂ ਕੇਂਦਰ ਤੋਂ ਭਾਵ ਜਿਹੜੀ ਮੌਜੂਦਾ ਬੀਜੇਪੀ ਸਰਕਾਰ ਹੈ ਅਗਰ ਉਹ ਕੋਈ ਵੀ ਸਿੱਧਾ ਇਹ ਟੇਡਾ ਕੋਈ ਵੀ अटेम्प्ट ਕਰੂਗੀ ਪੰਜਾਬ ਪੰਜਾਬੀ ਪੰਜਾਬੀ ਸੱਭਿਆਚਾਰ ਪੰਜਾਬੀ ਇਤਿਹਾਸ ਸਾਡੇ ਕਲਚਰ ਨਾਲ ਜਵਾਰ ਨੂੰ ਉਸ ਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਬਹੁਤ ਸਾਰੇ ਸਕੂਲ ਜਿੱਥੇ ਖਾਸ ਕਰਕੇ ਕੰਵਨਸ ਸਕੂਲ ਜਦਵੇ ਹੈਗੇ ਨੇ ਜਿੱਥੇ ਹਿੰਦੀ ਦੇ ਪੰਜਾਬੀ ਦੇ ਵਿੱਚ অপਸ਼ਨ ਰੱਖੀ ਜਾਂਦੀ ਹੈ ਉਹ ਕਹਿੰਦੇ ਨੇ ਕਿ ਸਾਡੇ ਕੋ ਪੰਜਾਬੀ ਹੈਗੀ ਹੈ ਇੱਕ ਬੱਚੇ ਦੇ ਉੱਤੇ ਡਿਪੈਂਡ ਕਰਦਾ ਲੈ ਲੈਂਦਾ ਕਰਦਾ ਕਿ ਉਹ ਪੰਜਾਬੀ ਪੜ੍ਹਨਾ ਚਾਹੁੰਦਾ ਹੈ ਨਹੀਂ ਜੀ ਇੱਕ ਵੀ ਨਹੀਂ ਹੈਗਾ ਤੁਹਾਡੀ ਸੋ ਅਸੀਂ ਦੱਸੋ ਇਦਾਂ ਦੇ ਇਸ ਰਿਐਕਸ਼ਨ ਹੋਊਗਾ ਉਨੀ ਹੋਊਗਾ ਗਿਵ ਮੀ ਦਾ ਲਿਸਟ ਮਤਲਬ ਕਰੇ ਨੋਟੀਫਿਕੇਸ਼ਨ ਅਨਸਾਰ ਪੰਜਾਬੀ ਪੜਾਣੀ ਜ਼ਰੂਰੀ ਹੈ ਉਹ ਜ਼ਰੂਰੀ ਵੀ ਕਰ ਦਾਂਗੇ ਪਰ ਸਿੰਗਲ ਡੇ ਚੋ ਦੋ ਪੇਪਰ ਲੈਣਗੇ ਅਦਰ ਲੈਂਗੁਏਜ ਨਹੀਂ ਕਿਵੇਂ ਲੋਕੋ ਕਰੋ ਪੜੋ ਤੁਸੀਂ ਦੁਬਾਰਾ ਪ੍ਰਮੁਖ ਪਾਸ਼ਾ ਉਨੀ ਉਨੀ ਕਿਹਾ ਕਿ ਇਟਸ ਜਿਹੜਾ ਉਹਨੇ ਆਪਣੀ ਗਰੁੱਪ ਕੀਤੀ ਹੈ ਕਿ ਅਸੀਂ ਇਹਨਾਂ ਨੂੰ ਮੇਨ ਸਬਜੈਕਟ ਮੰਨਦੇ ਇਹਨਾਂ ਨੂੰ ਸੋ ਇਟ ਹੈਸ ਟੂ ਬੀ ਦਾ ਮੇਨ ਸਬਜੈਕਟ ਇਟ ਹੈਸ ਟੂ ਬੀ ਦਾ ਮੇਨ ਸਬਜੈਕਟ ਇਹ ਅਕ੍ਰਿਫਾਈਨ ਉਹ ਨਹੀਂ ਹਾਂਜੀ ਹੋਣੀ ਸਰ ਜਿਵੇਂ ਤੁਸੀਂ ਵਿਚਾਰ ਜਤਾਇਆ ਕਿ ਇਹ ਸੀਬੀਐਸਸੀ ਆਈਸੀਐਸਸੀ ਆਈਜੀ ਬੋਰਡ ਇਹ ਕੱਲ ਕੋਈ ਹੋਰ ਬੋਰਡ ਬਣ ਜਾਂਦਾ ਹੈ ਇਹ ਜਿਹੜਾ ਫਾਈਨ ਹੈ ਕੋਈ ਹੋਰ ਇਹ ਮੋਟਾ ਕਰ ਰਹੇ ਨੇ ਕਿ ਜੇ ਕੋਈ ਇਹੇ ਦੀ ਹੈਲਪ ਕਰ ਲਵੇ ਫਾਈਨ ਤਾਂ ਇੱਕ ਸਿਰਫ ਇੱਕ ਪੀਨਲ ਐਕਸ਼ਨ ਅਗੇਂਸਟ ਦਾ ਸਕੂਲ ਬਟ ਜਿਹੜਾ ਤੁਹਾਨੂੰ ਮੈਂ ਦੱਸਿਆ ਤੋ ਉਹਦਾ ਜਿਹੜਾ ਸਰਟੀਫਿਕੇਟ ਹੋਈ ਨਹੀਂ ਮੰਨਿਆ ਜਾਊਗਾ ਉਹ ਐਨਓਸੀ ਨਹੀਂ ਮੰਨਿਆ ਜਾਊਗਾ ਸਕੂਲ ਹੀ ਨਹੀਂ ਐਗਜ਼ਿਸਟ ਕਰੂਗਾ ਉਹ ਉਹਦੀ ਉਹਦੀ ਜਿਹੜੀ ਹੋਂਦ ਹੈ ਉਹੀ ਖਤਮ ਹੋ ਜੂਗੀ ਮੁੱਦਾ ਬਿਲਕੁਲ ਜਾਇਜ਼ ਆ ਪਰ ਜਿਹੜਾ ਸਟੂਡੈਂਟ ਦਾ ਨੁਕਸਾਨ ਨਾ ਹੋਵੇ ਉਸ ਚੀਜ਼ ਦੀ ਪਰਪਾਈ ਕਿਵੇਂ ਚਲੀਏਗੀ ਕਿਉਂਕਿ ਬਹੁਤ ਸਾਰੇ ਸਕੂਲ ਹੋਣਗੇ ਜਿਹੜੇ ਸ਼ਾਇਦ ਦਸਮੀ ਕਰਵਾ ਦਨਗੇ ਕਾਨੂੰ ਆਪਾਂ ਕਹਦਾਂਗੇ ਕਿ ਵੈਲਿਡ ਨਹੀਂ ਕਰੋ ਰੋਹਿਤ ਇਸ ਵਕਤ ਦੇਖੋ ਸਮਝੋ ਇਟਸ ਫਾਰ ਦਾ ਨੈਕਸਟ ਅਕੈਡੈਮਿਕ ਸੈਸ਼ਨ ਜੀ ਜੀ ਤੇ ਨੈਕਸਟ ਅਕੈਡੈਮਿਕ ਸੈਸ਼ਨ ਸ਼ੁਰੂ ਹੀ ਨਹੀਂ ਹੋਇਆ ਮੈਂ ਤੁਹਾਨੂੰ ਇਹ ਵੀ ਸ਼ੁਰੂਆਤ ਸੀ ਦੱਸਤਾ ਸੀ ਇਹ ਡਰਾਫਟ ਹੈ ਇਜ਼ ਅ 9 ਮਾਰਚ ਤੱਕ ਤੇ ਇਸ ਨੂੰ 100% ਅਸੀਂ ਦੇਖੋ ਇਟਸ ਅ ਸਟੇਟ ਸਬਜੈਕਟ ਤੇ ਇਹਨੂੰ 100% ਕਰਾਉਣ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ ਅਸੀਂ ਉਹਨੂੰ ਲੀਗਲ ਲੜਨਾ ਪਵੇ ਨੋਟੀਫਿਕੇਸ਼ਨ ਇਟ ਵਿਲ ਬੀ ਕਿਸੇ ਵੀ ਬੱਚੇ ਦੇ ਜਿਹੜਾ ਹੈ ਭਵਿੱਖ ਦਾ ਜਿਹੜਾ ਹੈ ਉਸ ਤੇ ਉੱਤੇ ਨੁਕਸਾਨ ਨਹੀਂ ਹੋਊਗਾ ਪਰ ਸਭ ਤੋਂ ਵੱਡੀ ਗੱਲ ਇਹ ਤੁਸੀਂ ਇਸ ਗੱਲ ਦੀ ਗੰਭੀਰਤਾ ਨੂੰ ਸਮਝੋ ਇਹ ਕੋਈ ਛੋਟੀ ਗੱਲ ਨਹੀਂ ਹੈ ਸਾਡੀ ਦੇਸ਼ ਜਿਹੜੀ ਸਾਡੇ ਦੇਸ਼ ਦੀ ਖੂਬਸੂਰਤੀ ਏ ਹੈ ਤੇ ਉਸ ਖੂਬਸੂਰਤੀ ਨੂੰ ਭਾਜਪਾ ਖਤਮ ਕਰਨਾ ਚਾਹੁੰਦੀ ਹੈ ਰੀਜਨਲ ਲੈਂਗੁਏਜਸ ਨੂੰ ਖਤਮ ਕਰਨਾ ਚਾਹੁੰਦੀ ਹੈ ਇੱਕ ਬੜਾ ਹੀ ਜਿਹੜਾ ਗੰਭੀਰ ਮੁੱਛ ਹੈ ਤੇ ਉਸ ਤੋਂ ਵੀ ਵੱਡੀ ਗੱਲ ਮੈਂ ਤੁਹਾਨੂੰ ਫੇਰ ਜਿਹੜਾ ਆ ਤੁਸੀਂ ਜਿਹੜਾ ਤੁਹਾਨੂੰ ਆ ਟਵੀਟ ਪੜਾਇਆ ਮੈਨੂੰ ਉਸ ਤੋਂ ਵੱਡੀ ਗੱਲ ਕਿਸੇ ਮੁੱਦੇ ਤੇ ਦੇ ਨਾਲ ਖੜ ਜਾਇਆ ਕਰਨ ਆਕੇ ਹੁਣ ਤਾਂ ਹੋੰਦ ਦੀ ਗੱਲ ਆ ਗਈ ਸੀ ਪੰਜਾਬੀ ਆਸਤੇ ਵੀ ਦੁਬਾਰਾ ਮੈਂ ਤੁਹਾਨੂੰ ਪੜਦਾ ਇੱਕ ਸੈਕਿੰਡ ਰੁਕੋ ਤੁਸੀਂ ਇੱਕ ਨਾਲੇ ਪਹਿਲਾਂ ਰੁਕੋ ਆ ਦੇਖੋ ਰੀਜਨਲ ਲੈਂਗੁਏਜਸ ਦਿਖਾਉਂਦੇ ਆ ਕਿੰਨੀਆਂ ਭਾਸ਼ਾਵਾਂ ਲਿਖੀਆਂ ਸੁਣੀ ਜਾਇਓ ਭਾਸ਼ਾਵਾਂ ਦੇ ਨਾਮ ریجنل اینڈ فارن لینگویجز گروپ رائی گرگ تمنگ شہپرا فرنچ سنسکرٹ اردو بنگالی تمل مراٹھی گجراتی منی پری اردو کورس بی ٹین جرمن بھوٹی تیلگو بوڈو چیپنیز بھوٹیا سپینش کشمیری میزو بھاسا ملاو تھائی آ لکھ ان بھاشاوا پتا کی لکھتے ہیں ਬਿਨਾ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੁਐਸਚਨ ਵਾਲਿਆਂ ਵਿਰੁੱਧ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ ਇੱਕ ਛੋਟੀ ਜਹੀ ਕਲੈਰੀਕਲ ਮਿਸਟੇਕ ਇਹ ਥਿਸ ਇਜ਼ ਬੀਜਪੀ ਆ ਲਿਖ ਰਿਹਾ ਪੰਜਾਬ ਦੀ ਹੈ ਹਾਂ ਬੀਜਪੀ ਪੰਜਾਬ ਦਾ ਅਫੀਸ਼ਲ ਮੈਨੂੰ ਟੈਗ ਕੀਤਾ ਤਾਂ ਹੀ ਪਤਾ ਲੱਗਿਆ ਜੀ ਇੱਕ ਮਾਨ ਸਾਹਿਬ ਕਿੱਥੇ ਆ ਗਿਆ ਸੀ ਸੈਂਟਰ ਸਰਕਾਰ ਦਾ ਜੀ ਤੇ ਕੰਮ ਲੈ ਜਾਵਾਂਗੇ 8 ਤੱਕ ਵੀ ਜੀ ਉਹ ਕਿਉਂਕਿ ਬੱਚਿਆਂ ਨੂੰ ਤੇ ਅਜਾਣ ਕਰਤੇ ਨਾ ਹੋਣਾ ਕਿਉਂਕਿ ਸਰਕਾਰ ਇਸ ਲੈਵਲ ਤੇ ਤਾਂ ਲੈਂਦੀ ਐ ਪਰ ਫਿਰ ਪਾਸ ਦਾ ਕਨਸੈਪਟ ਨਹੀਂ ਐ ਮੈਂ ਤੁਹਾਨੂੰ ਫਿਰ ਮੈਂ ਨਹੀਂ ਦੇਖੋ ਜੀ ਸਟੇਟ এডੂਕੇਸ਼ਨ ਇਜ਼ ਅ ਸਟੇਟ ਸਬਜੈਕਟ ਅਸੀਂ ਜਿਵੇਂ ਇਸ ਸਾਲ ਤੋਂ ਤੁਹਾਨੂੰ ਦੱਸਦੀ ਐ ਕਿ ਪੰਜਵੀਂ ਦਾ ਜਿਹੜਾ ਬੋਰਡ ਹੈ ਉਹ ਹੁਣ ਉਹ ਪੰਜਾਬ ਬੋਰਡ ਇਮਤਿਹਾਨ ਨਹੀਂ ਲੈਂਦਾ ਉਹ ਅਸੀਂ ਆਪਣੀ ਐਸ ਸੀ ਆਰਟੀ ਜਿਹੜੀ ਹੈ ਸਾਡੀ ਕੁਐਸਚਨ ਪੇਪਰ ਆਲਦੋ ਅਸੀਂ ਰਿਜ਼ਲਟ ਮੋਨੀਟਰ ਕਰਦੇ ਆਂ ਸਾਡੀ ਜਿਹੜੀ ਹੈ ਇਟਸ ਆਰ ਡੋਮੇਨ ਕਿ ਅਸੀਂ ਉਸ ਆਪਣੇ ਡੋਮੇਨ ਦੇ ਉੱਤੇ ਕੰਮ ਕਰ ਰਹੇ ਹਾਂ ਉਹਦੇ ਵਿੱਚ ਬਾਰ-ਬਾਰ ਕਿਸੇ ਸਿੱਧੇ ਢੰਗ ਨਾਲ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਨਹੀਂ ਤਾਂ ਹਰ ਚੀਜ਼ ਪੰਗਾ ਲੈਣਾ ਕਿਸੇ ਵੀ ਚੀਜ਼ ਪਰ ਇਹ ਜਿਹੜਾ ਇਹ ਮੁੱਦਾ ਇਹ ਹੈ ਵਿਦਿਆ ਸਿੱਖਿਆ ਇੱਕ ਇੰਦਾ ਦੀ ਗੱਲ ਹੈ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ ਇਹ ਵੀ ਚੀਜ਼ਾਂ ਮੈਨੂੰ ਆ ਕੇ ਬਟੌਰ ਐਜੂਕੇਸ਼ਨ ਮਿਨਿਸਟਰ ਪਤਾ ਲੱਗੀਆਂ ਕਿ ਇੱਕ ਮਾਤਭਾਸ਼ਾ ਦੀ ਇੰਪੋਰਟੈਂਸ ਸਿਰਫ ਇੱਕ ਸਬ ਇੱਕ ਸਿਰਫ ਕਲਚਰ ਹਿਸਟੋਰਿਕਲੀ ਨਹੀਂ ਹੈ ਚਾਈਲਡ ਸਾਈਕੋਲੋਜੀ ਇਹ ਕਹਿੰਦੀ ਹੈ कि आप सब नु भी ਤੁਸੀਂ ਸਭ ਪੇਰੈਂਟਸ ਨੂੰ ਤੁਹਾਡੇ ਲਈ ਵੀ ਜਾਨਣਾ ਜ਼ਰੂਰੀ ਹੈ ਜਾਂ ਜਿੰਨੇ ਵੀ ਲੋਕ ਸੁਣ ਰਹੇ ਨੇ ਉਹ ਇਹ ਹੈ ਕਿ ਉਹ ਕਨਸੈਪਟ ਥੈਂਕ ਯੂ ਉਹ ਕਨਸੈਪਟ ਜੋ ਬੱਚੇ ਨੂੰ ਅਗਰ ਤੁਸੀਂ ਚਾਹਦੇ ਹੋ ਕਿ ਬੱਚਾ ਉਸ ਨੂੰ ਜ਼ਿੰਦਗੀ ਭਰ ਯਾਦ ਰੱਖੇ ਉਸ ਦੇ ਦਿਮਾਗ ਦੇ ਉੱਤੇ ਗਹਿਰੀ ਛਾਪ ਛੱਡ ਜਾਵੇ ਉਸ ਦੀ ਸਮਝ ਇਨਕਰੀਜ਼ ਹੋਵੇ ਤਾਂ ਉਹ ਕਨਸੈਪਟ ਪੰਜਾਬੀ ਚ ਸਮਝਾਉਣੇ ਚਾਹੀਏ ਮਾਤ ਪਾਸ਼ਾ ਜੋ ਵੀ ਉਹਦੀ ਮਾਤ ਪਾਸ਼ਾ ਜਿਸ ਦੇ ਮਾਤ ਪਾਸ਼ਾ ਦਾ ਮਤਲਬ ਕੀ ਹੋ ਗਿਆ ਜਿਸ ਦੇ ਵਿੱਚ ਆਪਾਂ ਉਹ ਆਪਣੇ ਪਹਿਲੇ ਅੱਖਰ ਬੋਲਨੇ ਸਿੱਖਦਾ ਜੋ ਘਰੇ ਬੋਲੀ ਜਾਵੇ ਤਾਂ ਉਸ ਦੇ ਉੱਤੇ ਜਿਹੜੀ ਉਹਦੀ ਸਮਝ ਉਹ ਵਾਦੀ ਹੈ ਸੋ ਚਰਚੀਸਿਅਸ ਮਾਤ ਪਾਸ਼ਾ ਨੂੰ ਹੀ ਖਤਮ ਕਰ ਰਹੇ ਉਹ ਵੀ ਦਸਵੀਂ ਅਰਗੇ ਜਮਾਤ ਦੇ ਵਿੱਚ ਤਾਂ ਇਹ ਸਿੰਪਲ ਮਤਲਬ ਹੈ ਕਿ ਤੁਸੀਂ ਤੁਹਾਡਾ ਜਿਹੜਾ ਮਕਸਦ ਸਿਰਫ ਪੰਜਾਬੀ ਪੰਜਾਬੀਅਤ ਨੂੰ ਨੁਕਸਾਨ ਪਹੁੰਚਾਣਾ ਨਹੀਂ ਹੈ ਤੁਸੀਂ ਇਹ ਚਾਹਦੇ ਹੋ ਕਿ ਦੇਸ਼ ਦੇ ਬੱਚੇ ਗਰੋ ਨਾ ਕਰਨ ਉਹ ਆਪਣਾ ਜਿੰਨਾ ਉਹਨਾਂ ਦੀ ਦਿਮਾਗ ਦੀ ਫੁੱਲ ਕਪੈਸਿਟੀ ਹੈ ਉੱਥੇ ਤੱਕ ਨਾ ਜਾਣ ਇਹ ਵੀ ਇੱਕ ਜਿਹੜਾ ਹੈ ਇਹ ਜਿਹੜਾ ਬੱਚਿਆਂ ਦੀ ਮਾਨਸਿਕ ਸਥਿਤੀ ਦੇ ਉੱਤੇ ਜਿਹੜਾ ਉਸਦੇ ਉਹਨਾਂ ਦੀ ਵਿੱਦਿਆ ਦੇ ਉੱਤੇ ਜਿਹੜਾ ਅਸਰ ਇਹ ਵੀ ਪਾਊਗਾ। ਮੈਂ ਸਰ ਜੀ ਤੁਸੀਂ ਸਾਈਕੋਲੋਜੀਕਲ ਟੈਸਟ ਕਰੀ ਕੋਈ ਫੈਸਲਾ ਲਿੱਤਾ ਸੀਗਾ ਸਾਈਕੋਲੋਜੀਕਲ ਟੈਸਟ ਹੋਣਾ ਹੋਰੇਗਾ ਬੱਚੇ ਤਾਂ ਉਹ ਕੀ ਹੈਗਾ ਤੁਹਾਨੂੰ ਦੱਸ ਦਵਾਂ। ਮੈਂ ਵੈਸੇ ਤਾਂ ਤੁਹਾਨੂੰ ਦੱਸੂਗਾ ਜੀ ਮੈਂ ਤਾਂ ਇਹ ਮੁੱਦਾ ਹੈ ਕਿ ਮੈਂ ਆਪ ਸਭ ਤੋਂ ਉਮੀਦ ਰੱਖਦਾ ਕਿ ਧੰਨਵਾਦ ਵੀ ਤੁਹਾਡਾ ਤੁਸੀਂ ਸਵੇਰ ਤੋਂ ਫਿਰ ਤੁਸੀਂ ਸਭ ਵੀ ਸਾਰੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਤੁਸੀਂ ਬਹੁਤ بلند ਆਵਾਜ਼ ਦੇ ਵਿੱਚ ਜਿਸ ਵੀ ਰਾਹੀਂ ਆਪਣੇ ਅਖਬਾਰਾਂ ਦੇ ਰਾਹੀਂ ਆਪਣੇ ਵੈਬ ਚੈਨਲ ਸੇ ਰਾਹੀਂ ਅ ਟਵੀਟ ਤੇ ਰਹੇ ਤੁਸੀਂ ਮੁੱਦਾ ਚੁੱਕਿਆ ਮੈਂ ਉਮੀਦ ਰੱਖਦਾ ਹਾਂ ਤੁਸੀਂ ਇਸ ਦੇ ਤੇ ਸਾਡੇ ਨਾਲ ਖੜੇ ਹੋ ਤੇ ਦੂਜੇ ਜਿਹੜਾ ਤੁਸੀਂ ਪੁੱਛਿਆ ਅਸੀਂ ਸਾਈਕੋਮੈਟ੍ਰਿਕ ਟੈਸਟ ਵੀ ਲੈ ਰਹੇ ਹਾਂ ਪਲੱਸ ਪੰਜਾਬ ਚ ਪਹਿਲੀ ਵਾਰੀ ਅਸੀਂ ਕੀ ਕੀਤਾ ਜਿੰਨੇ ਬੱਚੇ 12ਵੀਂ ਦਾ ਇਮਤਿਹਾਨ ਦੇ ਰਹੇ ਆ ਪੰਜਾਬ ਬੋਰਡ ਚ ਸੀਐਮ ਸਾਹਿਬ ਨੇ ਉਹਨਾਂ ਨੂੰ ਗੂਗਲ ਫਾਰਮ ਭੇਜਿਆ ਸਾਰੇ ਬੱਚਿਆਂ ਨੂੰ ਵਟਸਐਪ ਮੈਸੇਜ ਤੇ ਆਈਵੀਆਰ ਕਾਲਸ ਗਈਆਂ ਲਗਭਗ 1 ਲੱਖ 65 ਹਜ਼ਾਰ ਦੇ ਆਸ-ਪਾਸ ਬੱਚੇ ਇਸ ਸਾਲ ਦਾ ਜਿਹੜਾ ਬੋਰਡ ਦਾ ਐਗਜ਼ਾਮ ਦੇ ਰਹੇ ਆ ਉਨ੍ਹਾਂ ਦੇ ਵਿੱਚੋਂ ਸਵਾ ਲੱਖ ਬੱਚੇ ਨੇ ਰਿਪਲਾਈ ਕੀਤਾ ਉਸ ਗੂਗਲ ਫਾਰਮ ਨੂੰ ਗੂਗਲ ਫਾਰਮ ਹੈ ਕੀ ਇਹ ਉਸ ਦੇ ਵਿੱਚ ਬੱਚਿਆਂ ਨੇ ਪੁੱਛਿਆ ਕਿ ਅਸੀਂ ਤੁਹਾਡੇ ਤੋਂ ਇਹ ਜਾਨਣਾ ਚਾਹੁੰਦੇ ਹਾਂ ਕਿ ਤੁਹਾਡੇ ਬਾਅਦ ਵੀ ਤੋਂ ਇਮੀਡੀਏਟਲੀ ਬਾਅਦ ਤੁਹਾਡੇ ਪਲਾਨ ਕੀ ਹੈ ਤੁਸੀਂ ਗ੍ਰੈਜੂਏਸ਼ਨ ਵਾਸਤੇ ਜਾਣਾ ਚਾਹੁੰਦੇ ਹੋ ਤਾਂ ਕਿਹੜੇ ਕਾਲਜ ਜਾਣਾ ਚਾਹੁੰਦੇ ਹੋ ਪੰਜਾਬ ਜਾਣਾ ਚਾਹੁੰਦੇ ਹੋ ਪੰਜਾਬ ਤੋਂ ਬਾਹਰ ਜਾਣਾ ਚਾਹੁੰਦੇ ਹੋ ਦੇਸ਼ ਤੋਂ ਬਾਹਰ ਜਾਣਾ ਚਾਹੁੰਦੇ ਹੋ ਤੁਸੀਂ ਆਈਟੀਆਈ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਜੌਬ 'ਚ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਅਜੇ ਕੁਝ ਨਹੀਂ ਸੋਚਿਆ ਫਿਰ ਉਸ ਤੋਂ ਬਾਅਦ ਅੱਗੇ ਪੁੱਛਿਆ ਕਿ ਤੁਸੀਂ ਬੰਨਾ ਕੀ ਚਾਹੁੰਦੇ ਹੋ ਤੁਸੀਂ ਫੌਜ ਚ ਜਾਣਾ ਚਾਹੁੰਦੇ ਹੋ ਤੁਸੀਂ ਵਕੀਲ ਬੰਨਾ ਚਾਹੁੰਦੇ ਹੋ ਡਾਕਟਰ ਬੰਨਾ ਚਾਹੁੰਦੇ ਹੋ ਤਾਂ ਅਸੀਂ ਪੁੱਛੀ ਉਸ ਦੇ ਨਾਲ ਪਹਿਲੀ ਇਦਾਂ ਦਾ ਕਦੀ ਵੀ ਕਦੀ ਕੋਈ ਡਾਟਾ ਅਵੇਲੇਬਲ ਕਿਸੇ ਕੋਲ ਨਹੀਂ ਹੁਣ ਅਸੀਂ ਉਸ ਦੀ ਜਿਹੜੀ ਰੈਗੂਲਰ ਐਨਾਲਿਸਿਸ ਕਰ ਰਹੇ ਹੁਣ ਪੰਜਾਬ ਦੇ ਵਿੱਚ ਜੋ ਅਸੀਂ ਪਾਇਆ ਬੜਾ ਤੁਸੀਂ ਸਾਨੂੰ ਸੁਣ ਕੇ ਹੋਊਗਾ ਪੰਜਾਬ ਦੇ ਜਿਹੜੀ ਸਭ ਤੋਂ ਵੱਡੀ ਪਰਸੈਂਟੇਜ ਆਈ ਹੈ ਪੰਜਾਬ ਦੇ ਇਹੀ ਮੈਂ ਤੁਹਾਨੂੰ ਦੱਸ ਰਿਹਾ ਸੀ ਇਹ ਸਾਡੇ ਖੂਨ ਚ ਪੰਜਾਬ ਦੇ ਵਿੱਚ ਇਸ ਵਕਤ ਜੋ ਬੱਚੇ 12ਵੇਂ ਦੇ ਇਮਤਿਹਾਨ ਦੇ ਰਹੇ ਉਹਨਾਂ ਦੇ ਵਿੱਚੋਂ 20% ਬੱਚੇ ਜਾਂ ਫੌਜ ਜਾਂ ਪੁਲਿਸ ਜਾਣਾ ਚਾਹੁੰਦੇ ਆ ਜਾਂ ਆਰਮੀ ਜਾਂ ਪੁਲਿਸ ਨਾ ਹੁਣ ਇਸ ਅਸੀਂ ਕਿਉਂਕਿ ਹਾਇਰ ਐਜੂਕੇਸ਼ਨ ਵੀ ਮੇਰੇ ਕੋਲ ਹੈ ਟੈਕਨੀਕਲ ਐਜੂਕੇਸ਼ਨ ਵੀ ਵਿਭਾਗ ਮੇਰੇ ਕੋਲ ਹੈ ਤਾਂ ਸੀਐਮ ਸਾਹਿਬ ਇਹ ਚਾਹੁੰਦੇ ਆ ਅਸੀਂ ਉਹਨਾਂ ਨੂੰ ਮਾਹੌਲ ਮਹਿਆ ਕਰੀਂ ਚਾਹੇ ਉਹ ਅਸੀਂ ਪੰਜਾਬ ਪੁਲਿਸ ਨਾਲ ਵੀ ਗੱਲ ਕਰ ਰਹੇ ਆਂ ਆਰਮੀ ਕੈਂਟੋਨਮੈਂਟਸ ਨਾਲ ਵੀ ਗੱਲ ਕਰ ਰਹੇ ਕਿ ਇਮਤਿਹਾਨਾਂ ਤੋਂ ਬਾਅਦ ਉਹਨਾਂ ਨੂੰ ਕੁਝ ਸਮਾਂ ਪੁਲਸ ਲਾਈਨ ਦੇ ਵਿੱਚ ਯਾ ਆਰਮੀ ਕੈਂਟੋਨਮੈਂਟਸ ਤਾਂ ਕਿ ਅਸੀਂ ਉਹਨਾਂ ਨੂੰ ਕੀ ਬੈਸਟ ਜਿਹੜਾ ਮਾਹੌਲ ਹੈ ਸਾਡੇ ਕੋਲ ਸੀ ਪਾਈਟਸ ਹੈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਹੈ ਕਿ ਪੁਲਿਸ ਦੀ ਜਿਹੜੀ ਐਦਾਂ ਹੀ ਤੇ ਉਸ ਤੋਂ ਬਾਅਦ ਵੀ ਰੈਂਕਸ ਹੈ ਅਸੀਂ ਨਹੀਂ ਕਹਿੰਦੇ ਕਿ ਹਰ ਬੱਚਾ ਸਿਰਫ ਇਹ ਦੇਖੇ ਕਿ ਹਾਂ ਕਨਸਟੇਬਲ ਉਹਨਾਂ ਵਿੱਚੋਂ ਬਹੁਤ ਸਾਰੇ ਆਈਪੀਐਸ ਵੀ ਬਣਨਾ ਚਾਹੁੰਦੇ ਹਨ ਤਾਂ ਤੁਸੀਂ ਉਦਾਂ ਦਾ ਮਾਹੌਲ ਉਹਨਾਂ ਨੂੰ ਜਿਹੜਾ ਹੈ ਮੁਹैया ਕਰਾਉਣ ਲਈ ਉਸ ਦੇ ਉੱਤੇ ਵਰਕ ਚੱਲ ਰਿਹਾ ਜਦੋਂ ਉਸ ਦੀ ਫਾਈਨਲ ਆਊਗਾ ਅਗਲੇ 5-7 ਦਿਨ ਦੇ ਵਿੱਚ ਮੈਂ ਸਾਪ ਸਭ ਦੇ ਨਾਲ ਸਾਂਝਾ ਕਰੂੰਗਾ ਇੱਕ ਬੜੀ ਨਵਿਕਲੀ ਪ੍ਰੈਕਟਿਸ ਹੈ ਤੇ ਮੈਨੂੰ ਲੱਗਦਾ ਉਸ ਦਿਨ ਨਾਲ ਬੱਚਿਆਂ ਨੂੰ ਵੀ ਕੰਫੀਡੈਂਸ ਆ ਕਿ ਪਹਿਲੀ ਵਾਰੀ ਸਾਡੇ ਨਾਲ ਸਰਕਾਰ ਜਿਹੜੀ ਹੈ ਉਹ ਪੁੱਛਿਆ ਤੇ ਖੜੀ ਹੈ ਤੇ ਸਾਨੂੰ ਵੀ ਐਜ਼ ਅ ਐਜ਼ ਅ ਮਿਨਿਸਟਰ ਸਾਨੂੰ ਵੀ ਪਤਾ ਲੱਗ ਰਿਹਾ ਕਿ ਬੱਚਿਆਂ ਦਾ ਇੰਟਰਸਟ ਕੀ ਹੈ ਅਸੀਂ ਉਦਾਂ ਦੇ ਕੋਰਸੇ ਵਧਾ ਦਈਏ ਅਸੀਂ ਉਦਾਂ ਦੇ ਜਿਹੜੇ ਇਨਟੇਕਸ ਹੈ ਆਪਣੀ ਯੂਨੀਵਰਸਿਟੀਆਂ ਆਪਣੇ ਕਾਲਜਿਸ ਉਹ ਵਾਲੇ ਅਸੀਂ ਪਿਛਲੇ ਸਾਲ ਵਿੱਚ ਵਧਾਈ ਵੀ ਹੈ ਤਾਂ ਹੀ ਅੱਜ ਸਰਕਾਰੀ ਕਾਲਜਾਂ 'ਚ ਇੱਕ ਕਾਰਨ ਤਾਂ ਇਹ ਵੀ ਹੋ ਸਕਦਾ ਬਹੁਤ ਸਾਰੇ ਕਹਿੰਦੇ ਹਾਂ ਜੀ ਕੈਨੇਡਾ ਬੰਤਾ ਇੱਕ ਕਾਰਨ ਇਹ ਵੀ ਹੈ ਕਿ ਪਹਿਲਾਂ ਕੀ ਹੁੰਦਾ ਸੀ ਅੱਜ ਤੁਸੀਂ ਕਿਸੇ ਵੀ ਪ੍ਰਾਈਵੇਟ ਯੂਨੀਵਰਸਿਟੀ ਚਲੇ ਜਾਓ ਤੁਹਾਨੂੰ ਉੱਥੇ 30-3000 ਬੱਚੇ ਮਿਲਣਗੇ ਤੁਸੀਂ ਉਸ ਦਾ ਪੁੱਛੋ ਮੈਂ ਕਾਰਨ ਕੀ ਹੈ ਕਾਰਨ ਇਹ ਕਿ ਉਹਨਾਂ ਦੇ ਕੋਲ ਪਾਵਰ ਹੈ ਸਰਕਾਰ ਕੋਲ ਵੀ ਸੀ ਕਿ ਵਰ ਪਹਿਲਾਂ ਕਿਸੇ ਨੇ ਕਰਨਾ ਹੀ ਨਹੀਂ ਚਾਹਿਆ ਕਿ ਜਿਹੜਾ ਕੋਰਸ ਦੇ ਵਿੱਚ ਬੱਚੇ ਸਭ ਤੋਂ ਵੱਧ ਆਣਾ ਚਾਹੁੰਦੇ ਆ ਉਸ ਦੀ ਜਿੰਨੀ ਮਰਜ਼ੀ ਸੀਟਾਂ ਰੱਖ ਦੇਣ ਸਰਕਾਰ ਦੇ ਵਿੱਚ ਕੀ ਹੁੰਦਾ ਸੀ ਅਸੀਂ ਇਹਨੇ ਹਾਂ ਜੀ ਗਵਰਨਮੈਂਟ ਕਾਲਜ ਮੋਹਾਲੀ ਹੈ ਪਰ ਸੀਟਾਂ 120 ਹੈ 102 ਤੋਂ 121 ਨੂੰ ਐਡਮਿਸ਼ਨ ਨਹੀਂ ਦੇਣੀ ਪਰ ਅਗਰ ਉੱਥੇ ਐ ਕੋਈ ਪ੍ਰਾਈਵੇਟ ਯੂਨੀਵਰਸਿਟੀ ਉੱਥੇ 102 ਨਹੀਂ ਉਹ 1200 ਵੀ ਕਰ ਸਕਦੇ 12000 ਵੀ ਕਰ ਸਕਦੇ ਆ ਤਾਂ ਬੱਚੇ ਅਸੀਂ ਕਿੱਤਾ ਚੇਂਜ ਕੀਤਾ ਅਸੀਂ ਆ ਠੀਕ ਹੈ ਬੱਚੇ ਜੋ ਅਗਰ ਬੱਚੇ ਪੰਜਾਬ ਦੇ ਸਰਕਾਰੀ ਕਾਲਜਿਸ ਦੇ ਵਿੱਚੋਂ ਬੀ ਕਾਮ ਬੀਏ ਬੀਬੀਏ ਕਰਨਾ ਚਾਹੁੰਦੇ ਆ ਤਾਂ ਸੀਟਾ ਡਬਲ ਕਰੋ ਤਿੰਨ ਤਿੰਨ ਚਾਰ ਚਾਰ ਗੁਣਾ ਵੀ ਕੀਤੇ ਔਰ ਇਹਨਾਂ ਬੱਚੇ ਵੱਧ ਗਏ ਇਹ ਵੀ ਕਾਰਨ ਰਿਹਾ ਪਹਿਲਾਂ ਕਿਸੇ ਨੇ ਔਰੀ ਨਹੀਂ ਕੀਤੀ ਤੇ ਆਨ ਵਾਲੇ ਸਮੇਂ ਤੋਂ ਅਸੀਂ ਜਿਵੇਂ ਜਿਵੇਂ ਆ ਸਰਵੇ ਆ ਰਿਹਾ ਉਵੇਂ ਅਸੀਂ ਹੋਰ आईटीआईस 'ਚ 28000 ਸੀਟ ਸੀਗੀ ਜੀ 28000 ਕਦੀ ਨਹੀਂ ਭਰਦੀ ਸੀ ਤੁਸੀਂ ਪਿਛਲਾ ਰਿਕਾਰਡ ਚੈੱਕ ਕਰ ਲਿਓ 80% ਪਹਿਲੇ ਸਾਲ 28000 ਨੂੰ 100% ਲੱਗੇਗੇ ਆਲਮੋਸਟ 98 97% ਕੁਝ ਆਈਟੀਆਂ ਇਦਾਂ ਨਹੀਂ ਬਣਾਉਂਦੀਆਂ ਜਿੱਥੇ ਕੁਝ ਹੈ ਹੀ ਨਹੀਂ ਆਸ-ਪਾਸ 97% ਇਸ ਸਾਲ ਉਹਨੂੰ 35000 ਸੀਟਾਂ ਵਧਾਤੀਆਂ ਤੇ ਫਿਰ 97% ਇਸ ਸਾਲ ਸਾਨੂੰ ਹਰ ਸਾਲ ਸੱਚਾ ਸਾਨੂੰ ਇਹ ਅਗਲੇ 2 ਸਾਲਾਂ 'ਚ 50000 ਤੱਕ ਲੈ ਕੇ ਜਾਣਾ ਤੁਸੀਂ ਉਹ ਕੋਰਸ ਜਿਹੜੇ ਪੁਰਾਣੇ ਇੱਕ ਔਰ ਸਜੇ ਤੱਕ ਵੀ ਜਿਹੜੇ ਕੋਰਸ ਜਿਵੇਂ ਟਾਈਪਰਾਈਟਰ ਖਤਮ ਹੋ ਚੁੱਕਿਆ ਜੀ ਕੌਣ ਟਾਈਪਰਾਈਟਰ ਵਰਤ ਰਿਹਾ ਅੱਜ ਤਾਂ ਹੁਣ AI ਦਾ ਜ਼ਮਾਨਾ ਆ ਚੁੱਕਿਆ ਹੁਣ ਤਾਂ ਜਿਹੜੀ ਮੋਬਾਈਲ ਟਾਈਪਿੰਗ ਵੀ ਖਤਮ ਹੋ ਗਈ ਜੀ ਬੋਲੋ ਤੇ ਉਹ ਟਾਈਪ ਕਰ ਦਿੱਤੀ ਅਸੀਂ ਟਾਈਪ ਹਨ ਇਹ ਕਦੀ ਕਿਸੇ ਨੇ ਗੌਰ ਹੀ ਨਹੀਂ ਕੀਤਾ ਤਾਂ ਅਸੀਂ ਉਹ 100% ਡਿਵੀਸ਼ਨ ਵੀ ਵਿਦਾਈਆ ਟੈਕਨੀਕਲ ਐਜੂਕੇਸ਼ਨ ਸੀਟਾਂ ਵੀ ਵਿਦਾਈਆ ਇਸ ਸਾਲ ਫਿਰ ਬਤਾਵਾਂਗੇ ਬਹੁਤ ਧੰਨਵਾਦ ਜੀ ਬਹੁਤ ਥੈਂਕ ਯੂ